ਤੇ ਇੱਥੇ ਹੁਣ 2 ਸਾਲਾਂ ਦਾ ਕੀ ਤਜਰਬਾ ਤੇਰਾ, ਮੈਨੂੰ ਐਂ ਦੱਸ ਮਾੜਾ ਜਿਹਾ। ਕੀ ਸਿੱਖਿਆ ਤੂੰ 2 ਸਾਲਾਂ 'ਚ?
ਵਧੀਆ ਬਸ ਠੀਕ ਆ।
ਨਹੀਂ ਨਹੀਂ, ਕੀ ਲੱਗਿਆ ਫਰਕ, ਕੀ ਲੱਗਿਆ ਆਪਣੇ ਨਾਲੋਂ, ਕੀ ਫਰਕ ਲੱਗਿਆ?
ਠੀਕ ਆ, ਆਪਣੇ ਵੀ ਵਧੀਆ ਉੱਥੇ ਵੀ।
ਆਪਣੇ ਤਾਂ ਵਧੀਆ ਹੈਗਾ ਹੀ ਹੈਗਾ।
ਆ ਵੀ ਵਧੀਆ ਜਿੱਥੇ ਬੰਦਾ ਰਹਿੰਦਾ ਬਸ ਠੀਕ ਆ।
ਹਾਂ, ਇੱਥੋਂ ਦੇ ਰੂਲ ਜ਼ਿਆਦੇ ਆ ਨਾ, ਫੋਲੋ ਕਰਨੇ ਪੈਂਦੇ ਰੂਲ।
ਰੂਲ ਵਾਲ ਚੱਲੀ ਜਾਂਦਾ ਬਸ।
ਅੱਛਾ, ਚੱਲ ਜਾਂਦਾ ਕੰਮ, ਤੂੰ ਅਕੜੀ ਸੀ ਹੋ ਜਾਂਦੀ ਮਾੜੀ ਮੋਟੀ।
ਹੂੰ। ਚੱਲ ਹੀ ਜਾਂਦਾ।
ਠੀਕ ਆ।
ਜਿੱਥੇ ਪੰਜਾਬੀ ਆ ਗਏ ਸਭ ਕੁਝ ਚੱਲ ਜਾਂਦਾ।
ਹਾਂ, ਤੇ ਟਰੱਕ ਵਾਲਾ ਕੰਮ ਕਿਵੇਂ ਇੱਥੇ?
ਟਰੱਕ ਦਾ ਕੰਮ ਵਧੀਆ ਠੀਕ ਆ।
ਤੇਰਾ ਕਿੰਨਾ ਟਾਈਮ ਹੋ ਗਿਆ ਟਰੱਕ ਤੇ?
ਮੈਨੂੰ ਹੋ ਗਏ 2 ਸਾਲ।
2 ਸਾਲ ਹੋ ਗਏ।
ਹਾਂ।
ਪੂਰਾ ਘੈਂਟ ਆ ਕੰਮ ਟਰੱਕਾਂ ਦਾ?
ਕੰਮ ਵਧੀਆ ਠੀਕ ਆ, ਹਾਂ।
ਦੇਸੀ ਜਿਹਾ ਕੰਮ ਆ ਜਾਣੀ ਪਿੰਡਾਂ ਵਾਲਾ ਆਪਣਾ,
ਵਧੀਆ ਉਹ 'ਚ ਰੋਕ ਟੋਕ ਨਹੀਂ ਕਿਸੇ ਦੀ, ਆਪਦਾ ਜਿੱਦਾਂ ਆਪਾਂ ਖੁੱਲ੍ਹਾ ਹੀ ਆਪਦਾ ਕੰਮ ਕਰਦੇ ਹਾਂ।
ਰੋਕ ਟੋਕ ਨਹੀਂ ਗੀ ਨਾ, ਖੁੱਲਾ ਆ, ਜਿਵੇਂ ਖੇਤੀ ਕਰਦੇ ਆ ਉਹੀ ਹਿਸਾਬ ਆ।
ਹਾਂ ਹਾਂ, ਉੱਦਾਂ ਹੀ ਆ।
ਵੀ ਮੰਨ ਲਾ ਪੱਠੇ ਜੇ ਵੱਢ ਲਿਆਂਦੇ, ਸੱਟ ਤੇ ਲਿਆ ਕੇ ਤੇ ਇੱਕ ਟਰੱਕ ਚਲਾ ਲਿਆ।
ਬਸ ਬਸ, ਹਾਂ, ਕਦੀ ਰੋਕ ਟੋਕ ਜੀ ਨਹੀਂ ਬਾਹਲੀ ਬਸ।
ਹਾਂ, ਠੀਕ ਆ, ਠੀਕ ਆ। ਤੇ ਦੂਜੇ ਕੰਮਾਂ 'ਚ ਹੋਰ ਜਿਹੜੇ ਕੰਮ ਕੁਮ ਲੋਕੀ ਫੈਕਟਰੀਆਂ ਫੂਟਰੀਆਂ 'ਚ, ਉਹਨਾਂ ਦਾ ਕੀ ਹੁੰਦਾ? ਥੋੜਾ ਜਿਹਾ ਅੰਡਰ 'ਚ ਰਹਿਣਾ ਪੈਂਦਾ,
ਉਹਦੇ 'ਚ ਫਿਰ ਥੋੜ੍ਹਾ ਜਿਹਾ ਅਗਲਾ ਰੋਹਬ ਮਾਰਦਾ, ਪੂਰਾ ਮਾਰਦਾ।
ਰੋਹ ਮਾਰਦਾ। ਹਾਂ, ਜੇ ਦਬਕਾ ਮਾਰਦਾ ਫਿਰ ਕੀ ਮਹਿਸੂਸ ਹੁੰਦਾ ਉਦੋਂ?
ਉਹ ਜੀ ਕਰਦਾ ਪਿੰਡ ਮੁੜ ਚੱਲ ਗਏ।
ਹੈਂ, ਉਦੋਂ ਫਿਰ ਪਿੰਡ ਚੇਤੇ ਆਉਂਦਾ।
ਹਾਂ।
ਠੀਕ। ਤੇ ਐਤਕੀ ਸੀਜ਼ਨ ਦੇ ਮੈਚ ਦੱਸ ਕਿੰਨੇ ਕਿਹਦੇ ਵੱਲੋਂ ਖੇਡ ਰਿਹਾ ਤੂੰ? ਪਹਿਲਾਂ ਕਿੰਨੇ ਸੀਜ਼ਨ ਖੇਡ ਚੁੱਕਿਆ ਹੁਣ ਤੱਕ?
ਹੁਣ ਤੱਕ ਆਪਾਂ 2 ਸੀਜ਼ਨ ਖੇਡ ਲਏ।
2 ਸੀਜ਼ਨ ਖੇਡ ਲਏ ਆ।
ਹਾਂ।
ਅੰਟਾਰੀਓ ਖਾਲਸਾ ਦਰਬਾਰ ਵਾਲੀ ਹੈ?
ਨਹੀਂ, ਆਪਾਂ metro Punjabi sports club.
Metro Punjabi.
Sports club.
ਹਾਂ, ਤੇ ਕਿਹਦੀ ਆ ਉਹ ਫੈਡਰੇਸ਼ਨ?
ਕਾਲੇ ਹਾਂ ਸੁਣਿਆ ਨਹੀਂ।
ਕਾਲੇ ਹਾਂ। ਸੱਬਾ ਥਿਆੜਾ ਕਿੱਧਰ ਆ?
ਸੱਬਾ ਥੈੜਾ ਐਂਟੀ ਆ।
ਅੱਛਾ, ਉਹਦੇ ਨਹੀਂ ਹੈ, ਉਹਦੇ ਵੱਲੋਂ ਨਹੀਂ ਖੇਡਦਾ।
ਨਹੀਂ, ਉਹ
ਠੀਕ। ਅਮਰੀਕਾ ਦੇ ਮੈਚ ਕਿਹਦੇ ਵੱਲੋਂ ਖੇਡਿਆ?
ਅਮਰੀਕਾ ਦੇ ਬੇ ਏਰੀਆ ਵੱਲੋਂ ਖੇਡੇ।
ਬੇ ਏਰੀਏ ਵੱਲੋਂ। ਤੇ ਪਿਛਲੇ ਸੀਜ਼ਨ ਦੀ ਕਿੰਨੇ ਦੀ ਗੱਲ ਹੋਈ ਸੀ ਤੇਰੀ?
ਪਿਛਲੇ ਸੀਜ਼ਨ ਤਾਂ ਆਪਾਂ ਪਿਆਰ ਸਦਕਾ ਹੀ ਖੇਡੇ।
ਅੱਛਾ, ਪੈਸਾ ਨਹੀਂ ਮੁੱਖ ਰੱਖਿਆ ਹੈ, ਯਾਰੀਆਂ ਪਕਾਈਆਂ।
ਪੈਸਾ, ਹਾਂ ਬਸ।
ਠੀਕ ਹੈ। ਆਹ ਸੀਜ਼ਨ ਚ ਕਿੰਨੇ ਲੱਖ ਡਾਲਰ ਦੀ ਗੱਲ ਹੋਈ ਆ?
ਇੱਕ ਮੁੰਡਾ ਆਪਣਾ ਹਰਦੀਪ ਮੋਗੇ ਤੋਂ ਔਗੜ ਪਿੰਡ ਆ, ਉਹਦੀ ਗੱਲ ਹੋਈ ਆ $50,000 'ਚ।
ਹਾਂ, ਅੱਛਾ, ਉਹਦੀ 50,000 ਚ ਹੋਈ ਆ। ਤੁਸੀਂ ਕਰਾਈ ਆ ਉਹਦੀ ਗੱਲ?
ਉਹਦੀ ਆਪ ਹੀ ਸਿੱਧੀ ਗੱਲ ਹੋਈ ਆ ਉਹਨਾਂ ਨਾਲ।
$50,000 ਸਾਰਾ ਸੀਜ਼ਨ।
$50,000, ਹਾਂ, ਅੰਟਾਰੀਓ ਦਾ ਸੀਜ਼ਨ ਖੇਡਣਾ ਸੀ।
ਠੀਕ ਆ। ਤੇ ਤੁਹਾਡੀ ਕਿੰਨੇ ਚ ਹੋਈ ਆ?
ਆਪਣਾ ਇਹ ਚੱਲੀ ਜਾਂਦਾ ਰੌਲਾ ਵਿੱਚ ਵਿਚਾਲੇ।
ਹਜੇ ਚੱਲੀ ਜਾਂਦੀ ਆ? ਕੀ ਚੱਕਰ ਉਹਦਾ, ਹਜੇ ਕਲੀਅਰ ਨਹੀਂ ਕੀਤਾ ਉਹਨਾਂ ਨੇ?
ਕਲੀਅਰ ਨਹੀਂ, ਇਹ ਪ੍ਰਮੋਟਰ ਇੰਡੀਆ ਗਏ ਹੋਏ ਆ ਨਾ।
ਅੱਛਾ, ਅੰਦਾਜ਼ਾ ਹੋ ਜੂਗੀ 70-80 ਹਜ਼ਾਰ ਤੇ।
ਚਾਹੀਦਾ ਬਾਈ।
ਠੀਕ ਹੈ, ਠੀਕ। ਕਿੰਨੇ ਮੈਚ ਹੁੰਦੇ ਸੀਜ਼ਨ 'ਚ ਇੱਥੇ?
ਸੀਜ਼ਨ ਦੇ ਇੱਥੇ ਚੱਲਦੇ ਆਪਣੇ ਟੋਰਾਂਟੋ ਦੇ ਵਿੱਚ ਹੁੰਦੇ ਆ, 14-15 ਮੈਚ ਹੁੰਦੇ ਆ।
ਠੀਕ ਹੈ। ਤੇਰੇ ਨਾਲ ਕਿਹੜੇ ਕਿਹੜੇ ਖਿਡਾਰੀ ਖੇਡ ਰਹੇ ਆ ਇਸ ਸਾਲ?
ਹਜੇ ਪੂਰੀ ਲਿਸਟ ਰੈਡੀ ਹੋ ਕੇ ਆਈ ਨਹੀਂ ਗੀ, ਜਦੋਂ ਸਾਹਮਣੇ ਆਊ ਤੁਹਾਡੇ ਨਾਲ ਕਰਾਂਗੇ ਸ਼ੇਅਰ ਆਪਾਂ।
ਅੱਛਾ, ਤੇ ਜਾਂਟਾ ਤੇਰੇ ਨਾਲ ਖੇਡ ਰਿਹਾ ਕਿ ਉਹ ਹੋਰ ਫੈਡਰੇਸ਼ਨ 'ਚ ਆ?
ਨਹੀਂ, ਉਹ ਹੋਰ ਫੈਡਰੇਸ਼ਨ ਵੱਲੋਂ ਖੇਡ ਰਿਹਾ।
ਠੀਕ ਆ, ਠੀਕ ਆ। ਤੇ ਬੰਟੀ?
ਬੰਟੀ ਹੋਰ ਫੈਡਰੇਸ਼ਨ ਵੱਲੋਂ ਖੇਡ ਰਿਹਾ।
ਅੱਛਾ, ਉਹ ਦੂਜੀਆਂ ਫੈਡਰੇਸ਼ਨਾਂ 'ਚ ਆ।
ਹਾਂ।
ਠੀਕ ਆ, ਠੀਕ ਆ। ਤੇ ਮੈਚ ਪੂਰੇ ਤਕੜੇ ਲੱਗਣਗੇ ਫਿਰ?
ਮੈਚ ਪੂਰੇ, ਹਾਂ, ਫੁੱਲ ਤਿਆਰੀ।
ਤਿਆਰੀ ਫੁੱਲ ਆ? ਠੀਕ ਆ, ਠੀਕ ਆ।
ਹੋਰ ਸੁਣਾ ਗੱਲਬਾਤ ਕੋਈ ਇੱਥੋਂ ਦੀ।
ਹੋਰ ਵਧੀਆ, ਬਸ ਤੁਰੇ ਫਿਰਦੇ ਤੇਰੇ ਸਾਹਮਣੇ।
ਹਾਂ ਨਹੀਂ ਯਾਰ,
ਤੂੰ ਦੱਸ ਤੈਨੂੰ ਕਨੇਡਾ ਕਿੱਦਾਂ ਲੱਗੀ ਖਿਡਾਰੀਆ?
ਮੈਨੂੰ ਠੀਕ ਲੱਗਿਆ। ਪਹਿਲੇ ਦਿਨ ਤਾਂ ਸੁੰਨ ਸਰਾਂ ਹੀ ਲੱਗਦੀ ਸੀ, ਕੋਈ ਬੰਦਾ ਹੀ ਨਹੀਂ ਦਿੰਦਾ।
ਹੁਣ ਰੌਣਕ ਜੀ ਲੱਗਦੀ ਆ ਹੁਣ, ਜੇ ਧੁੱਪ ਨਿਕਲੂ ਤੇ ਲੋਕ ਖੁੱਡਿਆਂ 'ਚ ਬਾਹਰ ਨਿਕਲਣਗੇ,
ਹੁਣ ਮਾੜਾ ਜਿਹਾ ਧੁੱਪ ਜੀ ਲੱਗੀ ਅੱਜ। ਸਹੀ ਆ, ਮੀਂਹ ਜਿਹਾ ਪਈ ਜਾਂਦਾ, ਬਰਫ਼ ਦੇ ਢੇਰ ਹੀ ਲੱਗੇ ਪਏ ਚਾਰੇ ਪਾਸੇ ਨਾ। ਉਹ ਤਾਂ ਐਂ ਲੱਗਦਾ ਵੀ ਬੰਦਾ ਹੀ ਹੈ ਨਹੀਂ ਇੱਥੇ ਕੋਈ, ਸਾਲਾ ਬੰਦਾ ਹੈ ਵੀ ਨਹੀਂ ਵੈਸੇ ਤਾਂ ਨਾ, ਸੜਕਾਂ ਤੇ ਕੋਈ ਨਹੀਂ ਦਿੰਦਾ ਇੱਥੇ।
ਗੱਡੀਆਂ 'ਚ ਤੁਰੇ ਫਿਰਦੇ ਲੋਕ।
ਆਬਾਦੀ ਘੱਟ ਆਪਣੇ ਨਾਲ, ਇਹਦਾ ਕਾਰਨ ਇਹੀ ਆ।
ਆਬਾਦੀ ਵੀ ਘੱਟ ਕਹਿ ਸਕਦੇ, ਬਾਕੀ ਹਰੇਕ ਆਪਦਾ ਕੰਮ ਕਰ।
ਆਬਾਦੀ ਇਹਨਾਂ ਦੀ ਕਿੰਨੀ, 4 ਕਰੋੜ ਆ ਕਿ ਕਿੰਨੀ ਆ?
ਇੰਨੀ ਕੀ ਆ 4 ਕਰੋੜ।
4 ਕੀ ਦੱਸਦੇ ਆ ਨਾ, ਆਪਣੇ 140 ਕਰੋੜ ਆ, ਫਿਰ ਬੰਦਾ ਕਿੱਥੇ ਥਿਆਉਣਾ ਇੱਥੇ ਆ? ਆਪਣੇ 140 ਆ ਤੇ ਇੱਥੇ 4 ਕਰੋੜ ਆ ਹਨਾ। ਆ ਤਾਂ ਫੇਰ ਇੱਥੇ ਰੌਣਕ ਜੀ ਵਾਹਵਾ ਹਨਾ, ਆਹ ਗੱਡੀਆਂ ਜਿਹੀਆਂ ਵਾਹਵਾ ਫਿਰਦੀਆਂ।
ਹਾਂ, ਉੱਥੇ ਠੀਕ ਆ।
ਉਹ ਵੀ ਇੱਕ ਬੰਦਾ ਖੜਾ ਬਾਈ,
ਬੱਸ ਚੜ੍ਹਨ ਨੂੰ ਖੜਾ ਵਿਚਾਰਾ।
ਗਿਆਨੀ ਆਪਣਾ ਹੀ ਆ। ਬੰਦੇ ਬਹੁਤ ਘੱਟ ਇੱਥੇ ਨਾ, ਇਹ ਗੱਲ ਤੇ ਸਹੀ। ਤੇ ਕੰਮਾਂ ਕੁੰਮਾਂ ਦਾ ਕੀ ਸਿਸਟਮ ਹੁਣ ਇੱਥੇ?
ਕੰਮ ਮੰਦੀ ਆ,
ਕਾਹਤੋਂ ਮੰਦੇ ਆ, ਕੀ ਕਾਰਨ ਕੀ ਆ ਇਹ?
ਕੰਮ ਘੱਟ ਗਏ ਬਾਬਾ।
ਤੁਹਾਡਾ ਵਧੀਆ ਚੱਲੀ ਜਾਂਦਾ ਟਰੱਕ ਟਰੁੱਕ ਦਾ?
ਟਰੱਕ ਦਾ ਆਪਣਾ ਵਧੀਆ ਹੋਈ ਜਾਂਦਾ, ਟਾਈਮ ਪਾਸ ਬਾਬਾ ਹੀ ਕਰਦਾ।
ਠੀਕ ਆ। ਤੇਰਾ ਉਸਤਾਦ ਕੌਣ ਆ ਟਰੱਕ ਵਾਲੇ ਲੈਣ ਦੇ ਵਿੱਚ? ਬਾਜੂ ਚੋਲਾ ਸਾਹਿਬ ਵਾਲਾ ਤਾਂ ਨਹੀਂ ਕਿਤੇ?
ਬਾਜੂ ਚੋਲਾ ਸਾਹਿਬ
ਬਾਜੂ ਹੀ ਆ। ਠੀਕ ਆ, ਬਾਜੂ ਦੇ ਅੰਡਰ ਚ ਕਿਵੇਂ ਮੈਚ ਖੇਡਦਾ ਸਾਰੇ ਤੋਂ? ਪਿਛਲੇ ਸਾਲ ਤੇਰੇ ਨਾਲ ਕਿਹੜੇ ਕਿਹੜੇ ਖਿਡਾਰੀ ਸੀ ਮੈਚ ਖੇਡੇ ਜਿਹੜੇ?
ਉਦੋਂ ਆਪਣੇ ਆਈ ਸੀ ਰਵੀ ਹੁਣੇ, ਸੁਲਤਾਨ ਲੁੱਦਰ, ਇੱਕ ਪਾਕਿਸਤਾਨ ਵਾਲਾ, ਦੂਜਾ ਉਹ ਕੀ ਨਾਂ ਸੀ ਆਪਣਾ, ਹਾਂ
ਠੀਕ ਆ, ਠੀਕ ਆ। ਚੰਗੇ ਜੱਫੇ ਲਾਏ ਫਿਰ ਸੀਜ਼ਨ ਚ? ਕਿੰਨੇ ਕੱਪਾਂ ਦਾ ਬੈਸਟ ਬਣਿਆ ਪਿਛਲੇ ਸਾਲ ਤੋਂ?
ਆਪਣਾ ਹਰਦੀਪ ਮੁੰਡਾ ਨਾਲ ਦਾ, ਉਹ ਚਾਰ ਕੱਪਾਂ ਚਾਰ।
ਹਰਦੀਪ।
ਹਾਂ ਹਾਂ, ਆਪਾਂ ਦੋ ਕੱਪਾਂ ਦੇ ਸੀ।
ਅੱਛਾ, ਉਹ 4 ਕੱਪਾਂ ਦਾ ਬੈਸਟ ਸੀਗਾ। ਤੂੰ ਕਿੰਨੇ ਕੱਪਾਂ ਦਾ ਸੀ? ਤੂੰ 2 ਕੱਪਾਂ ਦਾ ਸੀ। ਕੀ ਚੱਕਰ, ਮਿਹਨਤ ਘੱਟ ਸੀ?
ਉਦੋਂ ਮਿਹਨਤ ਘੱਟ ਸੀ, ਕੰਮ ਵੱਲ ਥੋੜਾ ਵੱਧ ਰਿਹਾ। ਉਹ ਖਿਡਾਰੀ ਉਦੋਂ ਵਿਹਲਾ ਰਿਹਾ, ਉਦੋਂ ਚਾਰ ਕੱਪ ਦਾ ਬੈਸਟ ਰਿਹਾ ਉਹ ਆਪਣੇ ਇੱਥੋਂ ਟੋਰਾਂਟੋ ਦੇ ਚ।
ਅੱਛਾ, ਕੰਮ ਜ਼ਿਆਦੇ ਸੀ। ਠੀਕ ਆ। ਫੈਡਰੇਸ਼ਨ ਨੂੰ 4 ਕੱਪ ਉਹਨੇ ਜਿਤਾਏ।
ਹਾਂ, ਉਹਨੇ ਜਿਤਾਏ।
ਠੀਕ ਆ, ਠੀਕ ਆ। ਉਹ ਰੇਡਰ ਆ ਕਿ ਜਾਫੀ ਆ ਬੰਦਾ? ਮੈਂ ਵੇਖਿਆ ਨਹੀਂ ਖੇਡਦਾ।
ਉਹ ਜਾਫੀ ਆ, 2 ਨੰਬਰ ਦਾ ਜਾਫੀ ਆ।
ਅੱਛਾ, ਜਾਫੀ ਆ। 2 ਨੰਬਰ ਤੋਂ ਪੈਂਦਾ।
ਦੋ, ਹਾਂ, 2 ਨੰਬਰ ਤੋਂ ਨਾ।
ਠੀਕ ਆ। ਪੁੱਠੀ ਪਾਉਂਦਾ ਕਿ ਕਿਵੇਂ?
ਨਹੀਂ, ਉਹ ਚੱਕਦਾ 2 ਨੰਬਰ ਤੋਂ ਖੜ ਕੇ ਗਿੱਟਾ ਚੱਕਦਾ।
ਗਿੱਟਾ ਹੀ ਚੱਕਦਾ। ਠੀਕ ਆ, ਠੀਕ ਆ, ਠੀਕ ਆ। ਗਿਆਨੀ ਭੈੜੇ ਹੁੰਦੇ ਹੋਂ ਵੀ ਹਨਾ।
ਹਾਂ, ਗਿਆਨੀ ਕੋਲੇ ਉਹ ਲਗਾ ਬਹੁਤ ਗਿਆਨੀ ਕੋਲੇ।
ਲਗਾ ਬਹੁਤ ਆ ਗਿਆਨੀ ਕੋਲ, ਸਹੀ ਗੱਲ। ਝਾਫੇ ਹੁੰਦੇ ਗਿਆਨੀ।
ਹਾਂ, ਗਾਵਾਂ ਦਾ ਝਾਕਾ ਤੇ ਗਿਆਨੀ ਦਾ ਪਟਾਕਾ।
ਸਟੇਡੀਅਮ ਦੇ ਦਰਸ਼ਨ ਕਰਾ ਨਾ ਜਿੱਥੇ ਮੈਚ ਹੁੰਦੇ ਆ ਮੈਨੂੰ।
ਉਹ ਤੈਨੂੰ ਲੈ ਕੇ ਚੱਲਦੇ ਆ ਅੱਜ ਸੀਗੇ ਸੈਂਟਰ ਬਰੈਂਪਟਨ, ਇੱਕ ਅੰਟਾਰੀਓ ਖਾਲਸਾ ਦਰਬਾਰ ਦੇ ਵਿੱਚ,
ਨਾਂ ਦੱਸ ਉਹਨਾਂ ਦੇ ਮਾੜੇ ਜਿਹੇ। ਇੱਕ ਹੋਰ ਆ ਦਰਬਾਰ, ਹਾਂ ਹੋਰ।
ਇੱਕ ਇੱਥੇ ਆਪਣੇ ਏਅਰਪੋਰਟ ਰੋਡ ਤੇ ਵੀ ਹੁੰਦੇ ਆ ਥੋੜੇ ਬਹੁਤੇ ਮੈਚ। ਮੇਨ ਕੱਪ ਜਿਹੜਾ ਕਨੇਡਾ ਕੱਪ ਹੁੰਦਾ, ਉਹ ਹੈਮਿਲਟਨ ਹੁੰਦਾ।
ਠੀਕ ਆ, ਠੀਕ ਆ। ਮੈਲਟਨ।
ਹਾਂ, ਹੈਮਿਲਟਨ ਸਟੇਡੀਅਮ ਬਣਿਆ ਹੋਇਆ।
ਠੀਕ ਆ। ਤੇ ਉਹ ਪਿਛਲੇ ਸਾਲ ਤੈਨੂੰ ਮੌਕਾ ਮਿਲਿਆ ਸੀ ਟੋਰਾਂਟੋ ਵਾਲਾ ਕੱਪ ਖੇਡਣ ਦਾ?
ਨਹੀਂ, ਉਦੋਂ ਥੋੜਾ ਇੰਡੀਆ ਗਏ ਹੋਏ ਸੀ ਉਦੋਂ।
ਅੱਛਾ, ਇੰਡੀਆ ਗਏ ਹੋਏ ਸੀਗੇ।
ਹਾਂ, ਉਦੋਂ ਪ੍ਰੋਬਲਮ ਆ ਗਈ ਥੋੜੀ, ਇੰਡੀਆ ਜਾਣਾ ਪਿਆ ਉਦੋਂ 10 ਦਿਨਾਂ ਦੇ।
ਠੀਕ ਆ, ਉਦੋਂ ਨੂੰ ਮੈਚ ਲੰਘ ਗਿਆ ਹਨਾ।
ਉਦੋਂ ਨੂੰ ਫਿਰ ਟੋਰਾਂਟੋ ਪਿਆ ਸੀ।
ਤੇ ਇਸ ਵਾਰ ਕਿਵੇਂ ਤੁਸੀਂ ਖੇਡਣਾ ਫਿਰ?
ਹਾਂ, ਇਹ ਚੱਲੀ ਜਾਂਦੀ ਗੱਲ, ਖੇਡਾਂਗੇ ਜਿਸ ਖੇਡੇ ਸੀਜ਼ਨ ਦੇ ਮੈਚ ਖੇਡੇ ਫਿਰ ਜ਼ਰੂਰ ਖੇਡਾਂਗੇ।
ਕੱਪ? ਅੱਛਾ, ਉਹ ਵੀ ਕਿਹੜੀ ਟੀਮ ਵੱਲੋਂ ਆ? ਠੀਕ ਆ, ਠੀਕ ਆ, ਠੀਕ।
ਤੂੰ ਦੱਸ ਤੈਨੂੰ ਕਿਹੜੀ ਟੀਮ ਵੱਲੋਂ ਤੇਰੀ ਹੋਈ ਚੋਣ?
ਮੈਨੂੰ ਸਭੇ ਥਿਆੜੇ ਵੱਲੋਂ ਖੜਾ ਦੇ।
ਉਹ ਨਹੀਂ, ਉਹ ਥੋੜਾ ਜਿਹਾ ਉਲਟ ਚੱਲਦਾ।
ਦੂਜੇ ਪਾਸੇ ਆ ਉਹ।
ਹਾਂ, ਉਹ ਫੈਡਰੇਸ਼ਨ ਦੂਜੀ ਆ।
ਇਹ ਦੂਜੀ ਫੈਡਰੇਸ਼ਨ ਆ।
ਹਾਂ,
ਹੋਰ ਕਿਹਦੇ ਵੱਲੋਂ ਖੜਾਏਗਾ?
ਕਰਦੇ ਆਪਾਂ ਇੱਥੇ ਇੱਕ ਹੈਗੀ ਆ ਦੂਜੀ
ਅਮਰੀਕਾ ਨੂੰ ਜਿਹੜੇ ਟਰੱਕ ਜਾਂਦੇ ਉਹ ਦਿਖਾ ਮੈਨੂੰ ਸੜਕ ਕਿਹੜੀ ਆ।
ਅਮਰੀਕਾ ਹੀ ਸੜਕ, ਅਮਰੀਕਾ ਦੀ ਸੜਕ ਨੂੰ ਦਿਖਾ।
ਆਹ ਜਿਹੜੀ ਬਰਫ਼ ਦੇ ਢੇਰ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ? ਖੁਰਨੇ ਖਰਨੇ ਕਿ ਐਂ ਪਏ ਰਹਿਣੇ ਆ?
ਔਰ ਚੱਲੇ ਕਿੰਨੀ ਦਾ ਪਈ ਸੀ ਪਹਿਲੇ ਦਿਨ ਜਦੋਂ ਤੂੰ ਆਇਆ। ਹਾਂ, ਮੀਂਹ ਤੋਂ ਬਾਅਦ ਕਿੰਨੀ ਵੇਖ।
ਹਾਂ ਹਾਂ, ਤੇ ਇਹ ਮੰਨ ਲਾ ਜਦੋਂ ਧੁੱਪਾਂ ਫੁੱਲ ਲੱਗਣਗੀਆਂ ਤਾਂ ਖੁਰੂਗੀ, ਪੱਗਰ ਜਾਣੀ ਮੁੜ ਕੇ ਹੈਂ, ਬਸ ਮੁੜ ਕੇ ਖਤਮ ਕਹਾਣੀ।
ਹਾਂ, ਬਸ
ਗਰਮੀ 'ਚ ਤਾਂ ਮੌਸਮ ਵਧੀਆ ਹੁੰਦਾ।
ਬਹੁਤ ਗਰਮੀ ਵਾਲਾ ਮੌਸਮ ਬਹੁਤ ਘੈਂਟ ਆ ਇੱਥੇ, ਦਿਨ ਬਹੁਤ ਵੱਡੇ ਹੋ ਜਾਂਦੇ।
ਅੱਛਾ, ਜਿਵੇਂ ਅੱਜ ਦਿਨ ਖੁੱਲਾ ਹਨਾ।
ਅੱਜ ਵੇਖ ਧੁੱਪ ਕਿੰਨੀ ਵਧੀਆ ਨਿਕਲੀ ਹੋਈ, ਬੱਦਲ ਵੇਖ, ਬੱਦਲ ਵੇਖ ਦਿਸਦੇ।
ਹਾਂ, ਉਦੋਂ ਫਿਰ ਬੰਦਾ ਜਾਂਦਾ ਹੁੰਦਾ ਵਾਧੂ ਹਨਾ। ਬੱਦਲ ਤਾਂ ਅੱਜ ਪੂਰੇ ਚੌਂਕਦੇ ਆ।
ਆਹ ਰੋਡ ਸਿੱਧਾ ਅਮਰੀਕਾ ਨੂੰ ਜਾਂਦਾ।
ਇਹ ਆਹ ਰੱਬ ਜਿਹਾ ਜਿਹੜਾ ਇਹ ਨਹੀਂ ਨਾ ਹਨਾ। ਅੱਛਾ, ਆਹ ਰੋਡ ਜਾਂਦਾ ਸਿੱਧਾ ਅਮਰੀਕਾ।
ਹਾਂ, ਸਿੱਧਾ ਅਮਰੀਕਾ।
ਤੇ ਤੂੰ ਟਰੱਕ ਲਗਿਆ ਕਿ ਨਹੀਂ ਉਧਰ ਅਜੇ?
ਆਪਾਂ ਲਾਏ ਆ ਪੰਜ ਛੇ ਗੇੜੇ ਲਾਏ ਆ ਆਪਾਂ ਅਮਰੀਕਾ ਦੇ।
ਅੱਛਾ, ਅਮਰੀਕਾ ਦੇ। ਠੀਕ ਆ, ਠੀਕ ਆ,
ਆਪਾਂ ਇੱਧਰ ਕੈਨੇਡਾ ਵਾਈਡ ਹੀ ਚਲਾਉਂਦੇ ਆ।
ਠੀਕ ਆ।
ਆ UPS ਦਾ ਟਰੱਕ,
UPS।
Parcel ਪੂਰਸਲ ਜਿਹੜੇ ਹੁੰਦੇ ਆ ਹਨਾ, ਇਹਨਾਂ ਰਾਹੀਂ ਹੁੰਦਾ।
ਹਾਂ, ਠੀਕ ਆ। ਪਿੰਡ ਦਾ ਚੇਤਾ ਚੂਤਾ ਆਉਂਦਾ ਕਿ ਨਹੀਂ ਆਉਂਦਾ?
ਪਿੰਡ ਦਾ ਚੇਤਾ ਬਈ ਪੂਰਾ ਆਉਂਦਾ ਵਧੀਆ।
ਫੁੱਲ ਆਉਂਦਾ?
ਹਾਂ,
ਸੁਪਨਾ ਸਪਨਾ ਨਹੀਂ ਆਇਆ ਕਿਤੇ?
ਠੀਕ ਆ, ਵਧੀਆ
ਕੀ ਚੇਤਾ ਆਉਂਦਾ ਪਿੰਡ ਦਾ ਤੈਨੂੰ? ਕੀ ਮਿਸ ਕਰਦਾ ਪਿੰਡ ਦਾ?
ਪਿੰਡ ਵਧੀਆ, ਬਸ ਸਭ ਕੋ ਆਪਣਾ
ਪਿੰਡ ਹੀ ਆ ਸਾਰਾ ਕੁਛ। ਠੀਕ ਆ। ਕਮਾਈਆਂ ਕਰਕੇ ਤੇ ਮੁੜਨਾ ਫਿਰ ਜੀ ਆ ਕਰਦਾ ਜੇ ਕਮਾਈਆਂ ਕਰਕੇ ਮੁੜਨਾ।
ਭਾਈਚਾਰਾ। ਜੇ ਚਾਹਿਆ ਰੱਬ ਨੇ ਜ਼ਰੂਰ ਜ਼ਰੂਰ ਮੁੜਾਂਗੇ, ਚਾਹਿਆ ਰੱਬ ਨੇ।
ਠੀਕ ਆ, ਠੀਕ ਆ, ਠੀਕ ਆ। ਚਲੋ ਵਧੀਆ। ਧਰਤੀ ਇਹ ਵੀ ਪੂਰੀ ਸੋਹਣੀ ਆ ਨਾ, ਪਿੰਡ ਵਾਂਗੂ ਲੱਗਣ ਲੱਗ ਗਈ।
ਹਾਂ, ਵਧੀਆ ਇੱਥੇ ਠੀਕ ਵਧੀਆ, ਟਾਈਮ ਬਾਅਦ ਬੰਦਾ ਉੱਠ ਗਿਆ ਹੋ ਜਾਂਦਾ।
ਠੀਕ ਆ, ਠੀਕ ਆ। ਉਹ ਆਪਣੇ ਸੰਗਲਾਂ ਵਾਲੇ ਬੰਦੇ ਦੀ ਸੁਣਾ, ਉਹ ਟਰੈਕਟਰ ਲਿਆਂਦਾ ਨਾ ਪਿੱਛੇ ਜੇ ਨਵਾਂ ਉੱਥੋਂ ਪਟਿਆਲਿਓਂ, ਮੈਂ ਵੀ ਨਾਲ ਗਿਆ ਸੀਗਾ।
ਹਾਂ
ਤੇ ਬਾਈ ਕਹਿੰਦਾ ਯਾਰ ਹੁਣ ਨਹੀਂ ਕਹਿੰਦਾ ਟੋਚਨ ਪਾਉਣੇ ਕਿਸੇ ਨਾਲ।
ਹਾਂ,
ਕਹਿੰਦਾ ਭਰਾਵਾ ਇਹ ਤਾਂ ਕਹਿੰਦਾ ਸੰਗਲ ਮੋਢੇ ਤੇ ਰੱਖਦਾ ਜੀ, ਅਗਲੇ ਦਾ ਬਾਹਰ ਖੜਕਾਉਂਦਾ ਜਾ ਕੇ ਆਜੋ ਟੋਚਨ ਪਾ ਲਓ। ਕਹਿੰਦਾ ਜੇ ਹੁਣ ਨਾ ਕਹਿੰਦਾ ਉਹ ਕੰਮ ਕਰੇ। ਉਹ ਦੱਸ ਕੀ ਚੱਕਰ ਆ ਵੀ ਉਹ ਏਡਾ ਕਾਹਤੋਂ ਸ਼ਦਾਈ ਆ ਉਹ ਬੰਦਾ?
ਪਤਾ ਨੀ, ਸ਼ੌਂਕ ਆ ਉਹ ਖਿਡਾਰੀ ਦਾ ਸ਼ੌਂਕ ਆ।
ਸ਼ੌਂਕ ਆ ਨੂੰ ਉਹ ਖਿਡਾਰੀ ਨੂੰ ਇਹਨਾਂ ਕੰਮਾਂ ਦਾ, ਇਹ ਮੇਲੇ ਖੇਡਦਾ ਉਹ।
ਹਾਂ, ਆ ਮੇਲੇ ਖੇਡਦਾ।
ਅੱਛਾ, ਟੋਚਨ ਪਾ ਲਏ, ਹਾਰ ਕੇ ਜਿੱਤ ਕੇ ਕੋਈ ਫਰਕ ਨਹੀਂ।
ਹਾਂ, ਕੋਈ ਫਰਕ ਨਹੀਂ, ਸ਼ੌਂਕ।
ਠੀਕ ਆ, ਵੀ ਆ ਜਾਓ ਮੈਦਾਨ 'ਚ।
ਹਾਂ, ਉਹ ਕਹਿੰਦਾ ਸ਼ੌਂਕ ਪੂਰੇ ਕਰਦੇ ਕਹਿੰਦਾ।
ਠੀਕ ਆ। ਹੋਰ ਉਹਨੂੰ ਕਿਹੜੇ ਸ਼ੌਂਕ ਆ ਬਾਹਲੇ?
ਉਹ ਟਰੈਕਟਰਾਂ ਦਾ ਸ਼ੌਂਕ ਆ ਬਸ।
ਟਰੈਕਟਰਾਂ ਦਾ ਹੀ ਆ। ਠੀਕ ਆ। ਹੁਣ ਜੌਂਡੀਅਰ ਲਿਆਏ ਪਿੱਛੇ ਜੇ, ਉਹ ਵਿੱਚੇ ਰਹਿ ਗਈ ਗੱਲ ਯਾਰ, ਉਹ ਕਰਨਾ ਸੀ ਚੈੱਕ, ਇੱਕ ਦਿਨ ਵਾਹ ਕੇ ਵੇਖਣਾ ਸੀਗਾ ਤੇ ਉਹ ਬਸ ਟਾਈਮ ਨਹੀਂ ਲੱਗਿਆ।
ਹਾਂ,
5210 ਟਰੈਕਟਰ ਲਿਆਂਦਾ, ਬਹੁਤ ਤਗੜਾ ਉਹ।
ਤੇ ਉਹ ਪਹਿਲਾਂ ਉੱਥੇ
ਤੂੰ ਯਾਰਡ ਦਾ ਟੂਰ ਕਰਾਈਏ?
ਹੈਂ ਕਰਾ ਦੇ, ਕਰਾ ਦੇ, ਜਿਹੜੇ ਟੂਰ ਕਰਾਉਣੇ ਕਰਾ ਦੇ।
ਯਾਰਡ ਦਾ ਟੂਰ ਕਰਾਈਏ?
ਹੁਣ ਤੈਨੂੰ ਪਤਾ ਇੱਥੋਂ ਦਾ, ਆਪਾਂ ਨੂੰ ਤਾਂ ਪਤਾ ਨਹੀਂ। ਜਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਵਿਖਾ ਦੇ। ਇਹ ਰਾਜੂ ਦਾ ਯਾਰ ਹੈ?
ਹਾਂ,
ਠੀਕ ਆ। ਰਾਜੂ ਹੁਣ ਕਿੱਥੇ ਗਿਆ ਵਾ?
ਉਹ ਤਾਂ ਗਿਆ ਨੋਵਾ ਸਕੋਸ਼ੀਆ ਗਿਆ ਵਾ।
ਕੱਲ ਨੂੰ ਮੁੜੂਗਾ?
ਉਹ ਗਿਆ, ਉਹਨੂੰ ਹੋ ਗਏ 2-3 ਦਿਨ ਗਏ ਨੂੰ, ਉਹਨੇ ਆ ਜਾਣਾ ਸ਼ਾਮ ਤੱਕ ਘਰੇ ਆ ਜਾਣਾ।
ਠੀਕ ਆ। ਆ ਕਿੰਨੀਆਂ ਗੱਡੀਆਂ ਇੱਕ ਲਾਈਨ ਤੇ ਚੱਲਦੀਆਂ, 4 ਕਿ 5?
ਦੇਖ ਲੈ, 1 2 3 4 5 6 7 7 7।
6, 6, 7 ਚੱਲ। ਠੀਕ ਆ। ਕਿੰਨੀ ਸਪੀਡ ਹੈ ਇਹ ਸੜਕ ਦੀ?
ਇਹਦੀ 100 ਦੀ ਸਪੀਡ ਆ।
ਇਹ 100 ਤੋਂ ਥੱਲੇ ਨਹੀਂ ਕਰ ਸਕਦੇ?
100 ਤੋਂ ਥੱਲੇ ਨਹੀਂ ਕਰ ਸਕਦੇ ਤੇ 100 ਤੋਂ ਉੱਪਰ ਨਹੀਂ ਕਰ ਸਕਦੇ।
ਹਾਂ, ਤਾਂ ਵੀ ਨਹੀਂ ਕਰ ਸਕਦੇ ਹੈਂ।
100 ਤੋਂ ਉੱਪਰ ਉਹ ਜਮਾਂ ਲੈਫਟ ਲਾਈਨ ਆ, ਇੱਕ ਫਾਸਟ ਲਾਈਨ, ਉਹ 'ਚ ਜਾ ਸਕਦੇ ਆ 120 ਤੇ।
ਅੱਛਾ, ਉਹ ਪਰਲੀ ਜਿਹੜੀ।
ਉਹ 'ਚ ਵੀ ਦੋ ਜਾਣੇ ਬੈਠੇ ਹੋਣੇ ਚਾਹੀਦੇ ਗੱਡੀ 'ਚ, ਦੋ ਜਾਂ ਦੋ ਤੋਂ ਵੱਧ।
ਠੀਕ ਆ।
ਫਾਸਟ ਲਾਈਨ।
ਅੱਛਾ, ਜੇ ਮੰਨ ਲਓ ਵੀ ਸਪੀਡ ਘੱਟ ਵੱਧ ਕਰ ਲਿਆ, ਹੁਣ ਆਪਾਂ 90 ਤੇ ਕਰ ਲਈਏ, ਫੇਰ ਕੀ ਹੋਊਗਾ?
ਹਾਂ, ਫਿਰ ਜੇ ਮਗਰ ਪੁਲਿਸ ਗਾ, ਫਿਰ ਰੋਕ ਕੇ ਆਪਾਂ ਨੂੰ ਟਿਕਟ ਦਊਗਾ। ਆਪਾਂ ਜਿੰਨਾ ਹੁਣ ਹਾਈਵੇ, ਹਾਂ, ਚਲਾਨ ਕੱਟ।
ਚਲਾਨ ਕੱਟ ਦਊਗਾ ਮਤਲਬ? ਚਲਾਨ ਕਹੇ ਨਾ ਤੂੰ, ਟਿਕਟ ਟੁਕਟ ਦੀ ਜਾਣਕਾਰੀ ਆਪਾਂ ਨੂੰ ਇੰਨੀ ਹਜੇ ਹੈ ਨਹੀਂ। ਅੱਛਾ, ਚਲਾਨ ਕੱਟ ਦਿੰਦੇ ਆ।
ਹਾਂ,
ਠੀਕ ਆ। ਜੇ ਵੱਧ ਕਰ ਲਈ ਤਾਂ ਵੀ ਕੱਟ ਦਿੰਦੇ ਆ।
ਫੇਰ ਵੀ ਕੱਟ ਦਊਗਾ, ਯੈਸ।
ਠੀਕ ਆ। ਸੜਕਾਂ ਛੁੜਕਾਂ ਦਾ ਦਿਮਾਗ 'ਚ ਫਿੱਟ ਹੋ ਜਾਣੀਆਂ ਜਮਾਂ ਫਿਰ, ਹੈਂ?
ਹਾਂ ਹਾਂ,
ਬਾਹਲਾ ਮੈਪ ਮੂਪ ਲਾਉਣ ਦੀ ਲੋੜ ਨਹੀਂ ਪੈਂਦੀ।
ਨਹੀਂ, ਮੈਪ ਦੀ ਲੋੜ ਨਹੀਂ।
ਜੇ ਦੂਰ ਜਾਣਾ ਫਿਰ ਲਾਉਣਾ ਪੈਂਦਾ।
ਤਕਰੀਬਨ ਜਿਹੜੀਆਂ ਪੱਕੀਆਂ ਲੋਕੇਸ਼ਨਾਂ ਤੇ ਜਾਈਦਾ ਹਨਾ, ਲੋੜ ਨਹੀਂ।
ਹੂੰ, ਠੀਕ ਆ, ਠੀਕ ਆ, ਠੀਕ ਆ। ਅੰਗਰੇਜ਼ੀ ਫਿਰ ਕਿਵੇਂ ਆਉਣ ਲੱਗ ਗਈ ਤੇ ਵੀ ਪਾਣੀ ਵਾਂਗੂ ਵੜਦੇ ਆ ਕਿ ਕਿਵੇਂ ਹਿਸਾਬ ਕਿਤਾਬ?
ਅੰਗਰੇਜ਼ੀ ਠੀਕ ਆ, ਬਸ ਬੰਦਾ ਰਹਿ ਕੇ ਉਨੀ ਕੁ ਆਪਦੇ ਟਾਈਮ ਪਾਸ ਜੋਗੀ ਸਿੱਖ ਗਿਆ।
ਇਹ ਪੰਜ ਚਾਰ ਗੱਲਾਂ ਜੀਆਂ ਮੇਨ ਮੇਨ ਹੁੰਦੀਆਂ ਕਿ ਵਾਹਵਾ ਸਿੱਖਣੀ ਪੈਂਦੀ ਹੈ?
ਨਹੀਂ, ਠੀਕ ਆ, ਸਿੱਖਣੀ ਪੈਂਦੀ ਅੰਗਰੇਜ਼ੀ।
ਅੱਛਾ, ਜਿਹੜਾ ਤੁਸੀਂ ਬਾਹਲੀ ਬੋਲਦੇ ਆ ਉਹ ਦੱਸੋ ਮੈਨੂੰ ਮਾੜੀ ਜਿਹੀ ਗੱਲ।
ਉਹ ਤੈਨੂੰ ਵਿਹਲੇ ਟਾਈਮ ਸਮਝਾਵਾਂਗੇ ਤੈਨੂੰ।
ਨਹੀਂ, ਵਿਹਲੇ ਟਾਈਮ ਨਹੀਂ, ਹੁਣੇ ਦੱਸ।
ਉਹ ਕੋਡ ਵਰਡ ਆ ਉਹ ਤੂੰ।
ਕੋਟ ਵਾਰਡ ਹੁੰਦੇ ਉਹ ਐ ਨਹੀਂ ਉਜਾਗਰ ਕੀਤੇ ਜਾਂਦੇ ਮੀਡੀਆ 'ਚ, ਪਬਲਿਕ 'ਚ ਨਹੀਂ ਦੱਸੇ ਜਾਂਦੇ ਉਹ, ਹੈ?
ਹਾਂ, ਉਹ ਨਹੀਂ, ਉਹ ਮੀਡੀਆ ਜ਼ਾਹਰ ਨਹੀਂ ਕੀਤੇ ਜਾਂਦੇ, ਪਬਲਿਕ 'ਚ ਫਿਰ ਹੱਲਾ ਗੁੱਲਾ ਹੋ ਜਾਊਗਾ।
ਹੱਲਾ ਗੁੱਲਾ ਹੋ ਜਾਂਦਾ ਕਈ ਵਾਰੀ।
ਹਾਂ।
ਇਹ ਵੀ ਗੱਲ ਤੇਰੀ ਸਹੀ ਹੈ ਨਾ। ਨਹੀਂ, ਅੱਜ ਤਾਂ ਦਿਨ ਪੂਰਾ ਸਾਫ਼ ਆ ਯਾਰ, ਅੱਜ ਤਾਂ ਰੱਬ ਵੀ ਬਹੁਤ ਸੋਹਣਾ ਦਿੰਦਾ ਵਿੱਚ ਨਾ।
ਹੂੰ।
ਤੂੰ ਕਿਹੜੇ ਰੂਟ ਤੇ ਚੱਲਦਾ ਵਾਲਾ ਟਰੱਕ ਤੇ?
ਮੈਂ ਜ਼ਿਆਦਾ ਇੱਧਰ ਆਪਣੇ ਮੌਂਟਰੀਅਲ, ਕਿਊਬਿਕ ਸਿਟੀ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ।
ਹੂੰ ਹੂੰ ਠੀਕ ਆ। 2-3 ਦਿਨ ਲਾਇਆ ਹੁੰਦਾ ਫਿਰ, ਹੈਂ? ਕਿ ਵੱਧ ਵੀ ਲੱਗ ਜਾਂਦੇ ਆ?
ਹਾਂ, ਜੇ ਤਾਂ ਜਾਈਏ ਕਿਊਬਿਕ ਸਿਟੀ ਤੱਕ, ਅਗਲੇ ਦਿਨ ਆ ਜਾਈਦਾ।
ਹੂੰ ਹੂੰ ਠੀਕ ਆ।
ਜੇ ਗਾਂਹ ਅੱਗੇ ਨੂੰ ਲੰਘ ਜਾਈਏ ਨੋਵਾ ਸਕੋਸ਼ੀਆ ਨੂੰ, ਫਿਰ ਲੱਗ ਜਾਂਦੇ 5 ਕੁ ਦਿਨ ਫਿਰ।
5 ਕੁ ਦਿਨ ਹੈਂ।
ਹਾਂ, ਜੇ ਇੱਧਰ ਅਮਰੀਕਾ ਵਾਲੇ ਪਾਸੇ ਉੱਡ ਜਾਈਏ, ਅੱਡੋ ਅੱਡ ਰੂਟਾਂ 'ਤੇ ਡਿਪੈਂਡ ਕਰਦਾ।
ਹੂੰ
ਆਪਾਂ ਹੁਣ ਅਮਰੀਕਾ 8 ਦਿਨਾਂ ਵਾਲਾ ਗੇੜਾ ਵੀ ਹੈਗਾ, 15 ਦਿਨਾਂ ਵਾਲਾ ਗੇੜਾ ਵੀ ਹੈਗਾ, 3 ਵਾਲਾ ਵੀ ਹੈਗਾ।
ਅੱਛਾ।
ਡਿਪੈਂਡ ਕਰਦਾ ਆਪਾਂ ਕਿੱਦਾਂ ਦੇ ਗੇੜੇ ਤੇ ਜਾ ਰਹੇ ਆ।
ਠੀਕ ਆ। ਤੇ ਨੀਂਦਰਾ ਨੂੰਦਰੇ ਦਾ ਕੀ ਹਿਸਾਬ ਹੁੰਦਾ?
ਨੀਂਦਰਾ ਬਸ ਬੰਦਾ ਉਦਾਂ ਯੂਜ਼ ਟੂ ਹੋ ਜਾਂਦਾ।
ਅੱਛਾ, ਯੂਜ਼ ਟੂ।
ਯੈਸ।
ਇਹ ਅੰਗਰੇਜ਼ੀ ਦਾ ਸ਼ਬਦ ਜਿਹੜਾ ਯੂਜ਼ ਟੂ, ਇਹਦਾ ਕੀ ਮਤਲਬ ਆ ਜੀ ਪੰਜਾਬੀ 'ਚ?
ਬਸ ਬੰਦਾ ਉਦਾਂ ਬਸ ਗਹਿੜ ਜਾਂਦਾ, ਆਦੀ ਹੋ ਜਾਂਦਾ।
ਆਦੀ ਹੋ ਜਾਂਦਾ, ਆਦੀ ਹੋ ਜਾਂਦਾ। ਸਾਨੂੰ ਪੰਜਾਬੀ ਦੱਸੋ ਨਾ, ਸਾਨੂੰ ਅੰਗਰੇਜ਼ੀ ਨਹੀਂ ਆਉਂਦੀ ਕੀ, ਅਸੀਂ ਹੈਗੇ ਬੰਦੇ ਦੇਸੀ। ਯੂਜ਼ ਟੂ, ਠੀਕ ਹੈ। ਇੱਕ ਤਾਂ ਇਹ ਸ਼ਬਦ ਹੋ ਗਿਆ ਯੂਜ਼ ਟੂ ਵਾਲਾ ਨਾ, ਬੜਾ ਚੱਲਦਾ ਇੱਥੇ ਨਾ।
ਯਾ।
ਇੱਕ ਯਾ ਯਾ ਵਾਲਾ ਬੜਾ ਚੱਲਦਾ, ਉਹਦਾ ਮਤਲਬ ਕੀ ਹੁੰਦਾ?
ਯਾ ਯਾ ਬਸ ਹਾਂਜੀ, ਯੈਸ, ਨਾਰਮਲ।
ਹਾਂ ਹਾਂ, ਠੀਕ ਹੈ। ਯੈਸ ਨੋ ਵੀ ਬਹੁਤ ਚੱਲਦਾ।
ਹਾਂ, ਯੈਸ ਨੋ।
ਯੈਸ ਨੋ, ਇਹ ਪੰਜ ਤਿੰਨ ਚਾਰ ਕੁ ਤਾਂ ਚੇਤੇ ਹੋ ਗਈਆਂ ਮੈਨੂੰ। ਇੱਕ ਸਨੋ, ਹਾਂ, ਇਹ ਵੀ ਸ਼ਬਦ ਥੋੜਾ ਜਿਹਾ ਵੱਧ ਚੱਲ ਰਿਹਾ ਅੱਜ ਕੱਲ੍ਹ ਨਾ।
ਸਨੋ ਤਾਂ ਫਿਰ ਤੇ ਸਾਹਮਣੇ ਹੀ ਆ ਫਿਰ। ਸਨੋ ਤਾਂ ਫਿਰ ਨਾਰਮਲ ਆ, ਤੈਨੂੰ ਪਤਾ ਸਨੋ ਪੈ ਗਈ।
ਹਾਂ ਹਾਂ, ਪੈ ਗਈ, ਇਹ ਤਾਂ ਪਈ ਰਹਿਣੀ ਹੁਣ 2-3 ਮਹੀਨੇ, 2 ਮਹੀਨੇ ਕਿ ਹਟ ਜੂ ਤੋਂ ਮਹੀਨਾ ਹੈਗਾ।
ਹਾਂ, ਨਹੀਂ ਬਸ ਆਹ ਧੁੱਪ ਬਸ ਨਹੀਂ ਆ, ਜੇ ਇੱਕ ਦੋ ਮੀਂਹ ਹੋਰ ਪੈ ਗਏ ਹਨਾ ਤੇ ਬਸ ਸੈੱਟ ਹੋ ਜਾਣਾ ਗਾ।
ਠੀਕ ਆ। ਤੇ ਆਪਣੀ ਫੈਡਰੇਸ਼ਨ ਚ ਪਿੱਛੋਂ ਵੀ ਖਿਡਾਰੀ ਬਹੁਤ ਆਈ ਜਾਂਦੇ ਆ, ਤੇ ਖਿਡਾਰੀ ਉਧਰ ਆਪਣੇ ਵੈਲੀ ਕੋਲੇ ਦੋ ਤਿੰਨ ਹੀ ਰਹਿ ਗਏ ਸਾਥੀ ਉਹਦੇ, ਦੜਬੇ ਵਾਲਾ ਰਹਿ ਗਿਆ ਇੱਕ ਤਾਂ। ਨਹੀਂ, ਵੈਲੀ ਨੂੰ ਗੇੜਾ ਦਾ ਕਢਾ ਇੱਥੇ ਆ, ਪਤਾ ਲੱਗ ਜੂ ਕਿਰਾਂ ਵੈਲੀ ਨੂੰ ਹਨਾ ਵੀ ਕੀ ਹਿਸਾਬ ਕਿਤਾਬ ਆ, ਦੁਨੀਆਦਾਰੀ ਕੀ ਆ।
ਹਾਂ,
ਕੱਟ ਜੂਗਾ ਕਿਵੇਂ ਲੱਗਦਾ ਤੈਨੂੰ? ਕਿਹੜੇ ਕੰਮ ਤੇ ਕੱਟੂਗਾ ਉਹ,
ਠੀਕ ਆ। ਕੰਮ ਤੇ ਨਹੀਂ ਉਹਨੇ ਲੱਗਣਾ ਕਿਤੇ।
ਜੇ ਉਹਨੂੰ ਫੱਟੇ ਚੱਕਣ ਲਾਤਾ ਆਰੇ ਉਰੇ ਤੇ?
ਨਹੀਂ, ਉਹਨੂੰ ਬਸ ਗੇੜਾ ਹੀ ਕਢਾਉਣਾ ਆਪਾਂ, ਗੇੜਾ ਕਢਾ ਕੇ ਉਹਨੂੰ ਮੋੜ ਦੇਣਾ, ਕਹਿਣਾ ਬਸ ਤੂੰ ਨਜ਼ਾਰੇ, ਹਾਂ ਉਹ ਕਹਿਣਾ।
ਹਾਂ, ਬਸ ਗੇੜੇ। ਉਹ ਕੀ ਕਹਿੰਦਾ ਵੀ ਮੈਂ ਸ਼ੌਂਕ ਹੀ ਪਕਾਉਣੇ ਆ, ਗੇੜੇ ਕੱਢਣੇ ਆ, ਦਿਹਾੜੀ ਦਾ ਪਾਣੀ ਹੁੰਦਾ, ਕੰਮ ਨਹੀਂ ਹੁੰਦਾ।
ਹਾਂ ਹਾਂ, ਬਸ ਦਿਹਾੜੀ ਟੱਪਣੀ ਆ।
ਇਹ ਵੀ ਗੱਲ ਤੇਰੀ ਸਹੀ, ਹਰੇਕ ਬੰਦੇ ਤੋਂ ਕਿੱਥੇ ਹੁੰਦਾ ਨਾ। ਜਿਹੜੀ ਗੱਲ ਬਾਈ ਕਹਿੰਦਾ ਸੀਗਾ ਉਹ ਦੱਸ ਦੇ, ਪੱਥਰਾਂ ਦੇ ਸ਼ਹਿਰ ਵਾਲੀ। ਕਹਿੰਦਾ ਉਹ ਪੱਥਰਾਂ ਦਾ ਸ਼ਹਿਰ ਆ, ਪੱਥਰ ਹੀ ਲੋਕਾਂ ਦਾ। ਵਾਕਈ ਇਹ ਗੱਲ ਤਾਂ ਯਾਰ ਸਾਲੀ ਮੈਨੂੰ ਦਿਲ ਵੀ ਪੱਥਰ ਹੋ ਜਾਂਦੇ ਆ, ਇਹ ਤਾਂ ਮੈਨੂੰ ਵੀ ਲੱਗਦੀ ਯਾਰ ਇੱਥੇ ਵਾਕਈ ਪੱਥਰ ਹੋ ਜਾਂਦੇ ਨਾ।
ਵਾਕਿਆ ਦਿਲ ਵੀ ਕਹਿੰਦਾ ਪੱਥਰ ਹੋ ਜਾਂਦੇ। ਹਾਂ,
ਹੱਸਦੇ ਜੇ ਘੱਟ ਆ, ਪਤਾ ਨਹੀਂ ਕਾਹ ਤੋਂ ਯਾਰ ਹਨਾ।
ਹਾਸੇ ਉੱਡ ਜਾਂਦੇ ਆ।
ਹਾਸੇ ਉੱਡ ਜਾਂਦੇ ਆ, ਡਰ ਹੀ ਮਾਰ ਜਾਂਦੇ ਹਾਸੇ। ਕੀ ਚੱਕਰ ਆ?
ਚੱਕਰ ਬਸ ਉਹ ਰਾਤ 15 ਦਿਨ ਤੈਨੂੰ ਪਤਾ ਲੱਗ ਜੂ, ਉਹ ਅਗਲੀ ਵੀਡੀਓ 'ਚ ਤੂੰ ਦੱਸੇਂਗਾ ਆਪੇ ਹੀ।
ਪਤਾ ਲੱਗ ਜੂਗਾ ਵੀ ਕਾਹ ਤੋਂ ਹਾਸੇ ਉੱਡਦੇ ਆ।
ਹਾਂ, ਨੈਕਸਟ ਵਲੌਗ ਦੇ ਵਿੱਚ ਤੂੰ ਕਰੇਂਗਾ ਤੂੰ।
ਠੀਕ ਆ, ਠੀਕ ਆ, ਠੀਕ ਆ, ਸਹੀ ਗੱਲ ਆ।
ਆ ਆਪਣੀ ਦੂਜੀ ਸਰਕਾਰੀ ਬੱਸ, ਨਿਊ ਦੀ ਬੱਸ।
ਬੰਦੇ ਹੋਰ ਹੀ। ਅੱਛਾ, ਇਹ ਸਰਕਾਰੀ ਹੈ? ਨਹੀਂ, ਨਿਊ ਦੀਪ ਤਾਂ ਆਪਣੇ ਮੈਂ ਜੋ ਗੰਦੀ ਆ, ਐਕਸੀਡੈਂਟ ਹੀ ਕਰੀ ਜਾਂਦੀ ਸਾਲੀ।
ਹਾਂ, ਬਰੈਂਪਟਨ ਚੱਲਦੀ ਆ।
ਠੀਕ ਆ, ਠੀਕ ਆ। ਇੱਥੇ ਬੱਸਾਂ ਦਾ ਸਫ਼ਰ ਸਸਤਾ ਪੈਂਦਾ ਕਿ ਰੇਲ ਗੱਡੀਆਂ ਦਾ?
ਬੱਸਾਂ ਦਾ ਵੀ ਠੀਕ ਆ, ਰੇਲ ਗੱਡੀ ਦਾ ਵੀ, ਹਰੇਕ ਦਾ ਅੱਡੋ ਅੱਡ ਹਿਸਾਬ ਕਿਤਾਬ ਆ।
ਨਹੀਂ, ਰੇਲ ਗੱਡੀ ਦਾ ਤਾਂ ਨਾਲੇ ਕਹਿੰਦੇ ਮਹਿੰਗਾ ਇੱਥੇ।
ਨਹੀਂ, ਰੇਲ ਗੱਡੀ ਹੁਣ ਵਿੱਚ ਨਹੀਂ ਨਾ, ਜਿੱਦਾਂ ਹੁਣ ਇੱਥੋਂ ਟੋਰਾਂਟੋ ਵਾਲੇ ਪਾਸੇ ਜਾਣਾ ਹਨਾ, ਫਿਰ ਉਹ ਵਾਲੇ ਪਾਸੇ ਨੂੰ ਲੋਕਲ ਬਰੈਂਪਟਨ ਦੇ ਵਿੱਚ ਤਾਂ ਰੇਲ ਗੱਡੀ ਨਹੀਂ ਚੱਲਦੀ।
ਹਾਂ, ਠੀਕ ਆ। ਉਹ ਕਿੱਧਰ ਨੂੰ ਜਾਂਦੀ ਆ ਉਹ?
ਲੰਮੇ ਰੂਟਾਂ ਤੇ ਜਾਂਦੀ ਆ, ਜਿਵੇਂ ਆਪਣੇ ਕਲਕੱਤੇ ਨੂੰ ਨਿਕਲ ਗਈ, ਬੰਬੇ ਨੂੰ ਨਿਕਲ ਗਈ।
ਉਹ ਜਿਵੇਂ ਲੰਮੇ ਰੂਟਾਂ ਤੇ। ਹਾਂ, ਸਾਰੇ ਜਾਂਦੇ ਇੱਥੋਂ ਮੌਂਟਰੀਅਲ, ਕਿਊਬਿਕ ਸਿਟੀ ਗਾਂਹ।
ਅੱਛਾ।
ਤੇ ਗਾਂਹ ਜਿਵੇਂ ਘੰਟੇ ਕੁ ਦੀ ਡਰਾਈਵ ਤੇ ਇੱਥੋਂ ਔਸ਼ਵਾ ਬੇਟ।
ਇਹ ਸ਼ਹਿਰ ਕਿੰਨੇ ਕਿਲੋਮੀਟਰ ਬਣ ਜਾਂਦੇ ਤੇ 3-3 4-400 ਹੈਗੇ ਕਿ ਜ਼ਿਆਦੇ ਆ?
ਮੌਂਟਰੀਅਲ ਹੈਗਾ ਇੱਥੋਂ 600 ਕਿਲੋਮੀਟਰ।
600 ਕਿਲੋਮੀਟਰ।
ਹਾਂ, ਕਿਊਬਿਕ ਸਿਟੀ ਹੈਗਾ 900 ਕਿਲੋਮੀਟਰ।
ਇਹ ਤਾਂ ਆਪਣੇ ਯਾਨੀ ਕਹਿ ਦਈਏ ਦਿੱਲੀ ਤੋਂ ਵੀ ਗਾਂਹ।
ਨਿਊ ਬਰਾਂਸਵਿਕ, ਹਾਂ, ਨਿਊ ਬਰਾਂਸਵਿਕ ਹੈਗਾ 1600 ਕਿਲੋਮੀਟਰ।
ਅੱਛਾ, 1600 ਉਧਰ ਵੀ ਜਾਣਾ।
ਨੋ ਹਾਂ, ਨੋਵਾ ਸਕੋਸ਼ੀਆ ਹੈਗਾ 2000 ਕਿਲੋਮੀਟਰ।
ਠੀਕ, ਬੜਾ ਲੰਮਾ ਟੂਰ ਆ ਯਾਰ ਤਾਂ ਹੈਂ।
ਹਾਂ, BC ਇੱਥੋਂ ਹੈਗਾ 4200 ਕਿਲੋਮੀਟਰ।
4200।
ਹਾਂ।
BC ਨੂੰ ਵੀ ਚੱਲਦੇ ਟਰੱਕ ਇੱਥੋਂ?
ਹਾਂ, BC ਨੂੰ ਵੀ ਜਾਂਦੇ ਬਹੁਤ ਟਰੱਕ।
BC ਮਤਲਬ ਬ੍ਰਿਟਿਸ਼ ਕੋਲੰਬੀਆ।
British Columbia.
ਆਪਾਂ ਤਾਂ ਕਬੱਡੀ ਦੇ ਮੈਚਾਂ 'ਚ ਸੁਣਿਆ ਹੁੰਦਾ, ਆਪਾਂ ਨੂੰ ਪਤਾ ਪਤਾ ਨਹੀਂਗਾ।
ਹਾਂ, ਬ੍ਰਿਟਿਸ਼ ਕੋਲੰਬੀਆ।
ਬ੍ਰਿਟਿਸ਼ ਕੋਲੰਬੀਆ ਹਨਾ, ਉੱਥੇ ਮੈਚ ਮੂਚ ਹੁੰਦੇ ਨਾ। ਠੀਕ ਆ, 4200 ਕਿਲੋਮੀਟਰ ਆ ਇੱਥੋਂ।
4200 ਕਿਲੋਮੀਟਰ।
ਤੇ ਕਿੰਨੇ ਦਿਨਾਂ 'ਚ ਟਰੱਕ ਲਾ ਦਿੰਦੇ ਉੱਥੇ?
ਇਕੱਲਾ ਬੰਦਾ ਮੰਨ ਕੇ ਚੱਲ ਪਹੁੰਚ ਜਾਂਦਾ, ਚੌਥੇ ਦਿਨ ਪਹੁੰਚ ਜਾਂਦਾ।
ਇੱਥੇ ਇਕੱਲੇ ਬੰਦੇ ਦਾ ਫਰਕ ਕਿਵੇਂ ਵੀ ਇਕੱਲੇ ਬੰਦੇ ਦਾ ਵਿੱਚ ਜੀ ਜਿਹਾ ਲੱਗਾ ਰਹਿੰਦਾ, ਨੀਂਦ ਨੂੰਦ ਦਾ ਨਹੀਂ ਐ ਹੁੰਦਾ ਸਿਸਟਮ?
ਠੀਕ ਆ, ਬੰਦਾ ਸਾਰੇ ਫੋਨਾਂ ਤੇ ਲੱਗੇ ਰਹਿੰਦੇ ਜਿਹੜੇ ਸਾਰੇ ਮੁੰਡੇ।
ਕਈ ਬੰਦੇ ਦੋ ਹੁੰਦੇ ਆ, ਉਹ ਕਿਵੇਂ ਹੁੰਦੇ ਦੋ ਜੋੜੀਆਂ ਬਣਾ ਕੇ?
ਦੋ ਵੀ ਕਿਹੜਾ ਐ ਬੈਠੇ ਰਹਿਣਗੇ, ਇੱਕ ਬੰਦੇ ਨੇ ਮਗਰ ਸੌਂ ਜਾਣਾ, ਇੱਕ ਨੇ ਚਲਾਉਣਾ।
ਅੱਛਾ, ਦੂਜਾ ਕਿਹੜਾ ਬੈਠਾ ਗੱਲਾਂ ਹੀ ਕਰੀ ਜਾਊ ਨਾ।
ਹਾਂ, ਵੱਧ ਤੋਂ ਵੱਧ ਅੱਧਾ ਘੰਟਾ ਕੋਲੇ ਬੈਠ ਜੂਗਾ।
ਹੂੰ।
ਉਹਨੇ ਆਪਦਾ ਸੌਂ ਜਾਣਾ ਮਗਰ ਜਾ ਕੇ।
ਅੱਛਾ, ਦੋਵਾਂ ਦਾ ਮਤਲਬ ਇਹ ਹੁੰਦਾ ਵੀ ਵਾਰੀ ਨਾਲ ਚਲਾਈ ਜਾਂਦੇ ਆ।
ਵਾਰੀ ਨਾਲ, ਹਾਂ, 12 ਘੰਟੇ ਉਹਨੇ ਚਲਾਉਣਾ।
ਉਹ ਲੰਮੇ ਰੂਟ ਵਾਲੇ ਹੁੰਦੇ ਆ ਉਹ?
ਹਾਂ, ਜ਼ਿਆਦਾਤਰ ਉਹ ਲੌਂਗ ਤੇ ਚੱਲਦੇ ਜਿਹੜੇ।
ਅੱਛਾ, 12-12 ਘੰਟਿਆਂ ਦੀ ਸ਼ਿਫਟ।
12 ਘੰਟੇ ਉਹਨੇ ਚਲਾਉਣਾ, 12 ਦੂਜੇ ਨੇ ਚਲਾਉਣਾ।
ਠੀਕ ਆ। ਜਿਹੜੇ ਇੱਥੋਂ ਦੇ ਮੂਲ ਨਿਵਾਸੀ ਆ, ਉਹ ਬੰਦੇ ਕਿਹੜੇ ਆ?
ਉਹ ਠੀਕ ਆ, ਗੋਰੇ ਗਾਰੇ ਇੱਧਰ ਰਹਿੰਦੇ, ਹਾਂ, ਪਾਸੇ ਨਾ।
ਗੋਰੇ ਆ ਉਹ? ਉਹ ਘੱਟ ਆ ਇੱਥੇ ਰਹਿੰਦੇ ਸ਼ਹਿਰਾਂ 'ਚ?
ਉਹ ਟੋਰਾਂਟੋ ਟੋਰਾਂਟੋ ਹੈਗੇ ਆ, ਇੱਥੇ ਘੱਟ ਆ ਨਾ ਆਸੇ ਪਾਸੇ ਜਿੱਦਾਂ।
ਇੱਥੇ ਤਾਂ ਸਾਰੇ ਆਪਣੇ ਇੱਕ ਤਾਂ ਜ਼ਿਆਦੇ ਆ ਹਨਾ, ਹੋਰ ਦੂਜੇ ਆ, ਐਕਸ ਮੁਕਸ ਜਿਹੇ ਆ ਕੰਮ ਹਨਾ ਲੋਕਾਂ ਦਾ।
ਹਾਂ, ਸਾਰੀ ਕਮਿਊਨਿਟੀ ਦੇ ਲੋਕ ਰਹਿੰਦੇ ਇੱਥੇ।
ਸਾਰੇ ਹੀ ਆ। ਤੇ ਗੱਡੀਆਂ ਦਾ ਇੱਥੇ ਕੀ ਹਿਸਾਬ ਆ? ਜਿਹੜੇ ਆਹ ਬੀਮਾ ਭਰਦੇ ਆ, ਇੰਸ਼ੋਰੈਂਸ ਕਹਿੰਦੇ ਤੁਸੀਂ, ਆਪਣੇ ਬੀਮਾ ਕਹਿੰਦੇ ਆ, ਤੇ ਇਹ ਪੁਰਾਣੀ ਗੱਡੀ ਜਿੰਨੀ ਹੁੰਦੀ ਉਹਦੀ ਕਹਿੰਦੇ ਵੈਲਿਊ ਵੱਧ ਆ ਇੱਥੇ ਨਾ, ਵੀ ਉਹਨੂੰ ਕਹਿੰਦੇ ਵਧੀਆ ਕਰਦੇ ਆ, ਇਹ ਘੱਟ ਕਰਦੇ ਆ ਇਹਦੇ ਬੀਮੇ ਦੇ ਪੈਸੇ।
ਹੂੰ ਹੂੰ ਹੂੰ। ਨਹੀਂ, ਬੀਮਾ ਸੇਮ ਹੀ ਆ ਇੱਥੇ, ਥੋੜਾ ਜਿਹਾ ਪ੍ਰਾਈਵੇਟ ਬੀਮਾ ਹੋਣ ਕਰਕੇ ਨਾ ਟੋਰਾਂਟੋ ਦੇ ਵਿੱਚ ਤੇ ਅੰਟਾਰੀਓ 'ਚ ਹੀ ਕਹਿ ਸਕਦੇ ਆ, ਇੱਥੇ ਥੋੜਾ ਜ਼ਿਆਦਾ।
ਹਾਂ। ਹੂੰ। ਹੂੰ। ਹੂੰ।
ਇੱਥੇ ਨਾਰਮਲ ਹੈਗਾ $500।
ਅੱਛਾ।
ਤੇ ਬਾਕੀ ਜਿਵੇਂ ਹੁਣ ਇੱਥੇ ਮੌਂਟਰੀਅਲ ਜਾਂਦੇ ਅਸੀਂ ਹਨਾ, ਉੱਥੇ ਨਾਲ ਦੇ ਮੁੰਡੇ ਰਹਿੰਦੇ ਵੀ ਆਪਣੇ, ਉਹਨਾਂ ਨਾਲ ਗੱਲ ਹੁੰਦੀ।
ਹਾਂ ਹਾਂ। ਹੂੰ।
ਉੱਥੇ ਹੈਗਾ ਗੌਰਮੈਂਟ, ਉੱਥੇ ਪੁਰਾਣੀ ਗੱਡੀ ਦਾ 50 ਕੁ ਡਾਲਰਾਂ ਦਾ ਹੋ ਜਾਂਦਾ, ਨਵੀਂ ਗੱਡੀ ਦਾ 90 ਕੁ ਡਾਲਰ ਦਾ ਹੋ ਜਾਂਦਾ।
ਹੂੰ। ਅੱਛਾ। ਆ ਜਿਵੇਂ ਹੁਣ ਆਪਾਂ ਟਰੱਕ ਦੇ ਮਗਰ ਲਾਈ ਜਾਂਦੇ, ਇਹਦੇ ਮਗਰ ਹੀ ਲਾਈ ਜਾਣਾ ਤੂੰ, ਐ ਨਹੀਂ ਵੀ ਕੱਟ ਮਾਰ ਕੇ ਮੂਹਰੇ ਭਜਾ ਕੱਢਦੇ ਆ, ਐ ਨਹੀਂ ਕੱਢਦੇ ਇੱਥੇ?
ਫਰਕ ਆ ਉੱਥੇ। ਨਹੀਂ, ਜੇ ਹੁਣ ਆਪਣੇ ਨਾਰਮਲ 60 ਦੀ ਸਪੀਡ ਆ, 60 ਤੇ ਉਹ ਜਾ ਰਿਹਾ, ਆਪਾਂ ਫਿਰ 70 80 ਤੇ ਕਿੱਦਾਂ ਕੱਢ ਦਾਂਗੇ ਹਨਾ।
ਅੱਛਾ, ਆਪਣੇ ਵਾਲਾ ਹਿਸਾਬ ਨਹੀਂ ਗਾ ਵੀ ਜਿੱਧਰ ਨੂੰ ਮਰਜ਼ੀ ਚੱਕਦੇ ਰੇਸ ਦੇਗੇ।
ਨਹੀਂ ਨਹੀਂ, ਇਦਾਂ ਨਹੀਂ ਗਾ।
ਅੱਛਾ, ਆਪਣੇ ਤਾਂ ਊਂ ਵੀ ਚੱਲ ਜਾਂਦਾ ਨਾ ਵੀ ਮੂਹਰੇ ਖੜੇ ਜ਼ਿਆਦਾ ਪੈਸੇ ਦੇ ਕੇ ਹਨਾ।
ਜਿੱਦਾਂ ਹੁਣ ਆਹ ਗੱਡੀ ਜਾਂਦੀ, ਇਹ ਚ ਮਾਮਾ ਜਾਂਦਾ ਹਿਡਨ ਗੱਡੀ, ਇਹ ਚ ਪਤਾ ਨਹੀਂ ਲੱਗਦਾ।
ਅੱਛਾ, ਤੈਨੂੰ ਕੀ ਪਤਾ ਲੱਗ ਗਿਆ?
ਆਹ ਡੌਜ ਡਰੈਂਗੋ ਜ਼ਿਆਦਾਤਰ ਇਹਨਾਂ ਕੋਲੇ, ਉਹ ਉਹਦੇ ਸਾਈਡ ਤੇ ਪੁਲਿਸ ਲਿਖਿਆ ਇਹਨਾਂ ਦੇ ਲਾਈਟ ਜਿਹਾ ਕਰਕੇ।
ਠੀਕ ਆ। ਉਦੋਂ ਹੀ ਚੱਕ ਲੈਂਦੇ ਆ।
ਹਾਂ, ਉਹਦੀ ਪਿੱਛੋਂ ਫਿਰ ਲਾਈਟਾਂ ਲਾ ਕੇ ਰੋਕ ਲੈਂਦੇ ਆ।
ਠੀਕ ਆ।
ਹੁਣ ਜਿਹੜਾ ਐਡਰੈਸ ਭਰਿਆ ਸੀ ਆਪਾਂ ਉਧਰ ਚੱਲੇ ਆ। ਇਹਦਾ ਬਾਹਲੀ ਵਾਟ ਨਹੀਂ ਕਿ ਸੂਤ ਹੀ ਆ, ਮੈਨੂੰ ਹੀ ਲੱਗਦਾ।
ਹਾਂ। ਹਾਂ, ਉੱਥੋਂ ਹੈਗਾ ਸੀ ਆਪਣੇ ਘਰ ਤੋਂ 18-20 ਕਿਲੋਮੀਟਰ।
ਹੂੰ ਹੂੰ ਠੀਕ ਆ, 18-20 ਕਿਲੋਮੀਟਰ ਪੈ ਗਿਆ।
ਹਾਂ, ਜਗਰਾਵਾਂ ਜਿੰਨੀ ਵਾਟ, ਜਿਵੇਂ ਆਪਣੇ ਮੋਗੇ ਤੋਂ ਜਗਰਾਵਾਂ ਜਾਣਾ ਹੋਵੇ, 20 22 ਕਿਲੋਮੀਟਰ ਹੀ ਆ,
ਠੀਕ ਆ, ਠੀਕ। ਨਹੀਂ, ਜਗਰਾਵਾਂ ਤਾਂ ਜ਼ਿਆਦੇ ਆ, ਜਗਰਾਵਾਂ ਜ਼ਿਆਦੇ ਆ। ਮੋਗੇ ਮੇਰੇ ਹਿਸਾਬ ਨਾਲ 30 ਨਹੀਂ।
ਇੰਨਾ ਕੀ ਬਣਦਾ।
ਹਾਂ, ਸ਼ਹਿਰ ਫਿਰ ਪੂਰੇ ਚੇਤੇ ਆ ਪਿੰਡਾਂ ਵਾਲੇ ਉੱਥੋਂ ਵਾਲੇ ਹੈ, ਜਗਰਾਵਾਂ ਜਗਰੂਵਾਂ ਸਭ ਚੇਤੇ ਆ, ਜੱਤਵਾਲ ਹਾਂ, ਤਲਵੰਡੀ ਭਾਈ ਚੇਤੇ ਆ।
ਹਾਂ, ਤਲਵੰਡੀ ਭਾਈ, ਬੁੱਘੀਪੁਰਾ ਚੌਂਕ, Kotkapura bypass, Jalandhar bypass.
ਅੱਛਾ, ਬੁੱਗੀਪੁਰਾ ਚੌਂਕ ਵੀ ਪਤਾ ਤੈਨੂੰ ਹੈ, bypass ਕੋਟਕਪੂਰੇ, Jalandhar ਸਾਰੇ ਬਾਈਪਾਸ ਚੇਤੇ ਆ, ਭੁੱਲਿਆ ਨਹੀਂ ਕੋ।
ਬਾਈਪਾਸ ਉੱਥੋਂ ਹੀ ਆਏ ਆਪਾਂ।
ਅੱਛਾ, ਉੱਥੇ ਕਿਉਂ ਨਹੀਂ ਫਿਰ ਟਰੱਕ ਚਲਾਉਂਦੀ ਜਨਤਾ ਆਪਣੀ? ਇੱਥੇ ਕਹਿੰਦੇ ਟਰੱਕ ਚਲਾਉਂਦਾ, ਚੜ੍ਹਾਈ ਬੜੀ ਇੱਥੇ ਟਰੱਕ ਵਾਲੇ ਦੀ ਯਾਰ।
ਹਾਂ, ਪਤਾ ਨਹੀਂ ਉੱਥੇ ਆਪਣੇ ਟਰੱਕਾਂ ਵਾਲਿਆਂ ਨੂੰ ਲੋਕ ਮਾੜਾ ਕਹਿੰਦੇ।
ਉੱਥੇ ਕੀ ਚੱਕਰ ਪੈਂਦਾ ਵਾ? ਉਹ ਉੱਥੇ ਮਾੜਾ ਸਮਝਦੇ ਟਰੱਕ ਵਾਲੇ ਨੂੰ ਹੈਂ, ਅਗਲਾ ਕਹਿੰਦਾ ਤਾਂ ਉਹੀ ਹੈ ਯਾਰ, ਟਰੱਕ ਚਲਾਉਂਦਾ ਤਾਂ ਉਹੀ ਹੋਊਗਾ।
ਹਾਂ, ਉੱਥੇ ਲੋਕ ਟਰੱਕਾਂ ਵਾਲਿਆਂ ਨੂੰ ਮਾੜਾ। ਹਾਂ, ਸਹੀ ਗੱਲ ਆ।
ਬੜੀ ਬਰਫ਼ ਪਈ ਵੀ ਉਧਰ।
ਆਹ ਕਾਲਜ ਆ ਗਿਆ ਸਿੱਧੂ ਮੂਸੇਵਾਲਾ, ਸ਼ੈਲਡਨ ਕਾਲਜ।
ਕਿਹੜਾ ਏ? ਅੱਛਾ, ਆਹ ਸ਼ੈਰਟਨ ਕਾਲਜ ਆ।
ਹਾਂ
ਅੱਛਾ, ਉਹ ਜਿਹੜਾ ਗਾਣਿਆਂ ਗੁਣਿਆਂ 'ਚ ਵੀ ਆਉਂਦਾ ਹੈ ਸ਼ੈਰਟਨ।
ਹਾਂ
ਇੱਥੇ ਬਹੁਤ ਜਨਤਾ ਹਨਾ ਆਪਣੀ।
ਹਾਂ,
ਤੇ ਉਹ ਕਿਹੜਾ ਗਾਣਿਆਂ 'ਚ ਨਾਂ ਨੂੰ ਜਾਂ ਲੈਂਦੇ ਹੁੰਦੇ ਪਲਾਜ਼ਾ ਪਲੂਜੇ ਵਾਲਾ, ਉਹ ਕਿੱਥੇ?
ਉਹ ਨਹੀਂ ਇੱਕ ਸਿੱਧੂ ਕਹਿੰਦਾ ਹੁੰਦਾ ਸਟੀਲ ਮਕਲੌਗਲਿਨ ਤੋਂ ਕਰਦੇ ਟਰੈਕ ਨਹੀਂ ਆ, ਉਹ ਆ ਇੰਟਰਸੈਕਸ਼ਨ ਆ, ਸਟੀਲ ਆ, ਉਹ ਮਕਲੌਗਲਿਨ,
ਹਾਂ, ਅੱਛਾ, ਆਹਾ, ਹਾਂ, ਅੱਛਾ, ਸਟੀਲ ਮਤਲਬ ਇਹ ਸੜਕਾਂ ਦੇ ਨਾਂ ਇਹ।
ਸੜਕ ਦੇ ਨਾਂ, ਇੰਟਰਸੈਕਸ਼ਨ ਦਾ ਨਾਂ।
ਅੱਛਾ, ਉਹ ਗਾਣਿਆਂ 'ਚ ਬੋਲਦਾ ਹੁੰਦਾ ਨਾ।
ਉਹ ਕਹਿੰਦਾ ਨਹੀਂ ਹੁੰਦਾ ਸਟੀਲ ਮਕਲੌਗਲਿਨ ਤੋਂ ਕਰਦੇ ਟਰੈਕ ਦੀ ਆ, ਉਹ ਮਕਲੌਗਲਿਨ ਚੱਲਦੇ ਆ।
ਹਾਂ, ਇੱਕ ਜਿਹੜਾ ਉਹ ਕਹਿੰਦਾ ਹੁੰਦਾ ਕੱਲਾ ਕਦੇ ਘੁੰਮੀ ਨਾ ਪਲਾਜੇ ਵਿੱਚ।
ਉਹ ਰਿਹਾ ਕਾਲਜ ਪਲਾਜ਼ਾ, ਉਹ ਸਾਹਮਣੇ ਕਾਲਜ ਪਲਾਜ਼ਾ,
ਅੱਛਾ, ਉਹ ਕਿਹੜਾ ਵਾ? ਮੈਨੂੰ ਜ਼ੂਮ ਕਰਨ ਦੇ ਖਿਡਾਰੀਆ, ਕਿੱਥੇ ਮੈਨੂੰ ਦਿਸਿਆ ਨਹੀਂ ਹਜੇ।
ਉਹ ਲਿਖਿਆ ਉੱਪਰ ਵੇਖ, ਉਹ ਬੋਰਡ ਤੇ ਲਿਖ ਕਾਲਜ ਪਲਾਜ਼ਾ।
ਅੱਛਾ, ਉਹ ਵੀ ਲਿਖਿਆ College plaza. ਅੱਛਾ, ਇਹਦਾ ਨਾਂ ਇੱਥੇ ਕੀ ਇਹੋ ਜਿਹਾ ਸੀਗਾ ਵੀ ਇੱਥੇ ਨਾ ਘੁੰਮੀ ਕਹਿੰਦੇ ਇਕੱਲਾ?
ਬਾਈ ਇੱਥੇ ਆ ਕਾਲਜ ਵੱਡਾ ਹੋਣ ਕਰਕੇ ਨੇੜੇ ਇੱਥੇ ਮੰਡੀਰ ਮਡੂਰ ਜ਼ਿਆਦਾ ਗੇੜੇ ਗੂੜੇ ਕੱਢਦੀ ਆ, ਹੋ ਜਾਂਦਾ ਥੋੜਾ ਬਹੁਤਾ ਹੇਠ।
ਲੜ ਲੁੜ ਪੈਂਦੇ ਆ। ਅੱਛਾ ਅੱਛਾ, ਇਹ ਠੀਕ ਆ। ਇੱਥੇ ਮੁਲਕ ਆਪਣਾ ਹੀ ਆ ਫਿਰ ਤਾਂ ਸਾਰਾ ਨਾ।
ਹਾਂ
ਹੋਰ ਦਿਖਾ ਦੇ ਕੋਈ ਚੀਜ਼। ਆ ਦੋ ਤਿੰਨ ਚੀਜ਼ਾਂ ਦਾ ਵਿਖਾਤੀਆਂ। ਆਹ ਕਾਲਜ ਰਹਿ ਗਿਆ ਇੱਧਰ ਹੈ
ਹਾਂ,
ਸ਼ਹਿਰ, ਮੈਂ ਵੀ ਸੁਣਿਆ ਸੀ ਨਾ ਜਾ ਬਾਬਾ। ਆਹ ਜੜਤ ਜੀਆਂ ਬੱਸਾਂ ਦਾ ਕੀ ਹਿਸਾਬ ਆ?
ਬੱਸਾਂ ਵੱਡੀਆਂ 502, 505।
ਉਹ ਵੀ ਜੜਾਤੀ ਆ ਮੂਹਰਲੀ ਹੈਂ।
ਉਹ ਮਿਸੀਸਾਗਾ ਦੀਆਂ ਸੀ, ਮਿਸੀਸਾਗਾ ਦੀਆਂ ਬਰੈਂਪਟਨ ਦੀ ਸੀ।
ਹਾਂ, ਇਹ ਕਿਵੇਂ ਵੀ ਲੰਮੇ ਰੂਟ ਤੇ ਚੱਲਦੀਆਂ ਕਿ ਕਿਵੇਂ ਲੋਕਲ?
ਨਹੀਂ, ਉਹ ਮਿਸੀਸਾਗਾ ਦੀਆਂ ਬੱਸਾਂ, ਬਰੈਂਪਟਨ ਦੀਆਂ ਬੱਸਾਂ। ਉਹ ਮਿਸੀਸਾਗਾ ਵੀ ਸ਼ਹਿਰ ਹੀ ਜਿਵੇਂ ਬਰੈਂਪਟਨ ਆ ਜਿੱਦਾਂ ਹਨਾ।
ਮਿਸੀਸਾਗਾ ਸ਼ਹਿਰ ਆ? ਅੱਛਾ, ਉਹ ਨਾਲ ਦਾ ਸ਼ਹਿਰ ਆ।
ਹਾਂ, ਨਾਲ ਦਾ ਸ਼ਹਿਰ।
ਠੀਕ ਆ।
ਹੁਣ ਆਹ ਬਰੈਂਪਟਨ ਖੜੇ ਆ, ਇਦੋਂ ਅੱਗੇ ਬਸ ਦੋ ਆ ਲੰਘ।
ਹੂੰ। ਇਹ ਹੁਣ ਮੈਨੂੰ ਤਾਂ ਐਂ ਲੱਗੀ ਜਾਂਦਾ ਖਣੀ ਮੈਂ ਨਵਾਂ ਕਰਕੇ ਆ ਵੀ ਪਤਾ ਨਹੀਂ ਯਾਰ ਤੁਸੀਂ ਕਿਵੇਂ ਗੱਡੀਆਂ ਜਿਹੀਆਂ ਚਲਾਈ ਫਿਰਦੇ ਵਿੱਚ, ਤਾਂ ਔਖਾ ਜਿਹਾ ਨਹੀਂ ਕੰਮ ਲੱਗਦਾ ਕਿ ਉਹੋ ਜਿਹਾ ਹੀ ਹੋ ਜਾਂਦਾ ਬੰਦਾ?
ਵਧੀਆ ਠੀਕ ਆ, ਸਗੋਂ ਦੀ ਗੱਡੀ ਚਲਾਉਣੀ ਸੌਖੀ ਇੱਥੇ ਰੂਲਾਂ ਦੇ ਹਿਸਾਬ ਨਾਲ।
ਨਹੀਂ, ਮੈਨੂੰ ਐਂ ਲੱਗਦਾ ਵੀ ਆਪਣੇ ਸੌਖੀ ਆ, ਮੈਨੂੰ ਤਾਂ ਐਂ ਲੱਗੀ ਜਾਂਦਾ ਇੱਥੇ ਸੌਖਾ ਜਿਹਾ ਲੱਗਦਾ ਕੰਮ ਵੀ ਉੱਥੇ ਦਾ ਆਪਣੇ ਦਾ ਨਜ਼ਾਰਾ ਹੀ ਆ, ਜਿੱਧਰ ਨੂੰ ਮਰਜ਼ੀ ਦੱਬਦੇ ਹੈਂ।
ਨਹੀਂ ਬੰਦਾ ਹੁਣ ਜੋ ਚੱਲ ਤੂੰ ਚਲਾਉਣ ਲੱਗ ਗਿਆ, ਤੂੰ ਵੀ ਉਦਾਂ ਹੀ ਸਿੱਖ ਜਾਣਾ।
ਆਪਣੇ ਨਾਲ ਦੋ ਆਪਣੇ ਤਾਂ ਦੂਰੋਂ ਪੁਲਿਸ ਵਾਲੇ ਦਿਖ ਜਾਣ, ਹੋ ਜਾ ਜੁਗਾੜ ਵੀ ਹੋ ਜਾਂਦਾ ਕਈ ਵਾਰੀ ਵੀ ਹੁਣ ਪਿੱਛੇ ਨੂੰ ਘਾਈਏ ਮੋਟਰਸਾਈਕਲ ਤਾਂ ਉਹਦੀ ਘਾ ਦਿੰਦੇ ਗੇ ਸ਼ਹਿਰ ਜੂਰ ਚ।
ਇਹ ਖੜੇ ਆ ਚੱਕਦੇ, ਅੱਜ ਤੱਕ ਚਲਾਨ ਨਹੀਂ ਕਟਾਇਆ ਆਪਾਂ ਉੱਥੇ ਕਿਤੇ।
ਹਾਂ ਦੇ।
ਉੱਥੇ ਤਾਂ ਫੋਨ ਤੇ ਵੀ ਕੰਮ ਚੱਲ ਜਾਂਦਾ, ਇੱਥੇ ਨਹੀਂ ਚੱਲਦਾ।
ਨਹੀਂ, ਇੱਥੇ
ਹੂੰ ਉੱਥੇ ਤਾਂ ਕੱਢ ਕੇ ਫੋਨ ਉਹਦੀ ਚੱਕ ਵੀ ਚਾਚੇ ਨਾਲ ਗੱਲ ਕਰ, ਐਸਆਈ ਆ।
ASI ਆ।
ਮੈਂ ਕਰਾਈ ਸੀ ਪਿੱਛੇ ਜੇ।
ਮੋਗੇ ਵਾਲੇ ਥਾਣੇ 'ਚ ਡਿਊਟੀ ਆ।
ਹਾਂ, ਉਦੋਂ ਹੀ ਤੋਰਤਾ ਉਹਨਾਂ ਨੇ। ਪਹਿਲਾਂ ਕਹਿੰਦੇ ਚਲਾਨ ਕੱਟੂ, ਉਧਰ ਚੱਲ ਚਲਾਨ ਕੱਟੂ। ਜਦੋਂ ਮੈਂ ਠੋਕਿਆ ਫੋਨ, ਮੈਂ ਕਿਹਾ ਲੈ ਚੱਕ ਗੱਲ ਕਰ ਕੁਲਵੰਤ ਸਿੰਘ ਨਾਲ। ਮੈਂ ਕਿਹਾ ਚਾਚਾ ਐਸਆਈ।
ਅੱਛਾ।
ਬੋਲੇ ਹੀ ਕੁਛ ਨਹੀਂ ਮੁੜ ਕੇ, ਹਾਂਜੀ ਹਾਂਜੀ ਠੀਕ ਹੈ ਜੀ ਠੀਕ ਹੈ। ਦੋ ਹੀ ਗੱਲਾਂ ਕੀਤੀਆਂ, ਤੀਜੀ ਗੱਲ ਹੀ ਨਹੀਂ ਕੀਤੀ।
ਬਾ ਇਦਾਂ ਹੀ ਆ। ਇੱਥੇ ਕਹਿ ਕੇ ਵੇਖ ਲਈ, ਸਾਡਾ ਚੱਲ ਹੀ ਜਾਵੇ, ਕੀ ਪਤਾ ਹੋ ਸਕਦਾ ਚੱਲ ਹੀ ਜਾਵੇ।
ਇੱਥੇ ਨਹੀਂ ਚੱਲ ਜਾਂਦਾ ਇੱਥੇ। ਇੱਥੇ ਤਾਂ ਕਿਹੜਾ ਚਾਚਾ ਹੋਊਗਾ, ਇੱਥੇ ਤਾਂ ਵੱਧ ਨਾ ਕੱਟ ਦੇਣਾ ਉਦੋਂ ਵੀ। ਫਿਰ ਇੱਥੇ ਕਿਵੇਂ ਆਪਣੇ ਬੰਦੇ ਰੂਲ ਫੋਲੋ ਕਰਨ ਲੱਗ ਜਾਂਦੇ ਆ?
ਨਹੀਂ, ਬੰਦੇ ਵੇਖ ਲਾ ਆਪਣੇ ਸਿੱਖ ਜਾਂਦੇ ਬਾਹਰ ਆ ਕੇ।
ਵੇਖ ਲਾ, ਅੱਛਾ ਆਹੋ ਪਲਾਜ਼ਾ, ਠੀਕ ਆ ਬਈ ਠੀਕ।
ਕਾਲਜ ਪਲਾਜ਼ਾ।
ਇਧਰੋਂ ਤੋਂ ਧੁੰਦ ਜੀ ਪੈ ਗਈ। ਠੀਕ ਆ। ਏਰੀਏ ਵਾਕਈ ਵੇਖਣ ਵਾਲੇ ਆ ਸਾਰੇ ਹਨਾ। ਆਹ ਕਿਵੇਂ ਆਪਣੇ ਕੋ ਬਿਲਡਿੰਗਾਂ ਜਾਂ ਬਣੀਆਂ ਪਈਆਂ ਇੱਧਰ?
ਅਪਾਰਟਮੈਂਟ ਆ।
ਅੱਛਾ, ਇਹਨਾਂ ਨੂੰ ਅਪਾਰਟਮੈਂਟ ਕਹਿੰਦੇ ਆ। ਇਹਦਾ ਕੀ ਹਿਸਾਬ ਕਿਤਾਬ ਹੁੰਦਾ ਕਿਰਾਏ ਕਰੂਏ ਦਾ?
ਇਹ ਚਾਹੀ ਲੋਕ ਕਿਰਾਏ ਕਰੂਏ ਤੇ ਰਹਿੰਦੇ ਦਾ ਥੋੜਾ ਕਿਰਾਇਆ ਵੱਧ ਹੁੰਦਾ।
ਵੱਧ ਹੁੰਦਾ ਦਾ, ਮੈਂ ਕਿਤੇ ਘੱਟ ਆਊਗਾ।
ਨਹੀਂ, ਇਹਦਾ ਥੋੜਾ ਕਿਰਾਇਆ ਜ਼ਿਆਦਾ।
ਅੱਛਾ, ਇਹ ਤਾਂ ਸੀਮੈਂਟ ਇੱਟਾਂ ਉੱਟਾਂ ਦੇ ਹੀ ਆ, ਇਹਦਾ ਲੱਕੜ ਲੁੱਕੜ ਵਾਲਾ ਕੰਮ ਨਾ ਕੀ ਹੈਗਾ?
ਆਹ ਤਾਂ ਜਿਹੜਾ ਸਾਈਡ ਤੇ ਮੇਨ ਪਿੱਲਰ ਪੁੱਲਰ ਜਿਹਾ ਤਾਂ ਸੀਮੈਂਟ ਦੀ ਆ।
ਅੱਛਾ, ਵਿੱਚ ਲੱਕੜ ਲੱਗੀ ਹੁੰਦੀ ਇਹਨਾਂ ਦੇ।
ਲੱਕੜ ਵਿੱਚ ਤਾਂ ਲੱਗਿਆ
ਲੱਕੜ ਲੱਗਣ ਦਾ ਕਾਰਨ ਕੀ ਹੈ ਇੱਥੇ ਘਰਾਂ 'ਚ?
ਨਹੀਂ, ਉਹ ਤੇ ਆਪਾਂ ਸਟੱਡੀ ਕਰਾਂਗੇ ਹਜੇ।
ਹਜੇ ਸਟੱਡੀ ਕਰਾਂਗੇ, ਪਤਾ ਨਹੀਂ ਵੀ ਐਵੇਂ ਐਵੇਂ ਅੱਕਾਂ 'ਚ ਡਾਂਗਾ ਮਾਰੀ ਜਾਈਏ ਨਾ।
ਸਟੱਡੀ ਨਹੀਂ ਆਪਾਂ ਨੂੰ ਐਵੇਂ ਤੈਨੂੰ ਕਹੀ ਜਾਵਾਂ।
ਕੱਲ ਆਏ ਅਗਲਾ ਕਹਿੰਦਾ ਇਹ ਬਾਹਲੇ ਸਿਆਣੇ ਊਂ ਛੱਡੀ ਜਾਂਦੇ ਨਾ।
ਹਾਂ ਹਾਂ, ਨਹੀਂ ਉਹਦਾ ਆਪਾਂ ਨੂੰ ਨਹੀਂ ਪਤਾ।
ਹਜੇ ਤਜਰਬਾ ਨਹੀਂ ਉਹ ਚੀਜ਼ ਦਾ ਵੀ ਲੱਕੜ ਦਾ ਕਿਉਂ ਇਸਤੇਮਾਲ ਆਉਂਦਾ ਘਰਾਂ 'ਚ।
ਨਹੀਂ, ਜਿਹੜੀ ਚੀਜ਼ ਦਾ ਆਪਾਂ ਨੂੰ ਨਹੀਂ ਪਤਾ ਆਪਾਂ ਹਨਾ।
ਤੇ ਜਿਹੜੇ ਪੱਤੇ ਵਾਲੇ ਦਰਖਤ ਆ ਸਾਰੇ ਉਹੀ ਆ?
ਕਿਹੜੇ?
ਉਹਦਾ ਪੱਤਾ ਜਿਹਾ ਉਹ ਕਹਿੰਦੇ ਵੀ ਆਹ ਕਨੇਡਾ ਦਾ ਫੁੱਲ ਜਿਹਾ, ਉਹ ਝੰਡਾ ਜਿਹਾ, ਉਹ ਪੱਤੇ ਮੈਂ ਉਹ ਵਾਹਵਾ ਦਰਖਤ ਆ, ਸੁੱਕੇ ਜਿਹੇ ਪੱਤੇ ਮੈਂ ਦੇਖੇ ਉੱਥੇ ਸੜਕ ਤੇ ਡਿੱਗੇ ਪਏ ਥੱਲੇ।
ਹਾਂ ਹਾਂ, ਉਹ ਸਾਰੇ ਸਾਰੇ ਦਰਖਤ ਨਹੀਂ ਗੇ ਕਹਿ ਸਕਦੇ ਹੈਗੇ ਆ ਕੁਛ। ਹਾਂ ਹਾਂ, ਬਸ ਉਹ ਹੁਣ ਤੁਹਾਨੂੰ ਦਿਸਣ ਲੱਗ ਜਾਣਗੇ ਹੋਰ ਮਹੀਨੇ ਦੋ ਮਹੀਨਿਆਂ ਨੂੰ।
ਉਹ ਮੇਨ ਇਹਨਾਂ ਦਾ ਪੱਤਾ ਹੈ।
ਹਾਂ, ਕੈਨੇਡੀਅਨ ਪੱਤਾ, ਪੱਤੇ ਦਾ ਬਹੁਤ ਮੁੱਲ ਆ ਉਹਦਾ।
ਠੀਕ ਆ।
50 ਲੱਖ 'ਚ ਪੱਤਾ ਪੈ ਜਾਂਦਾ।
ਅੱਛਾ, 50 ਚ ਵੀ ਪੈ ਜਾਂਦਾ, ਕੁੱਲ ਮਿਲਾ ਕੇ ਖਿੱਚ ਧੂ ਗਏ।
50 'ਚ ਹੀ ਪੱਤਾ ਪੈ ਜਾਂਦਾ। ਸਾਰਾ ਟੈਟਾ ਟੂਟਾ ਦਾ ਖਰਚਾ ਲਾ ਕੇ ਬੰਦਾ ਵੇਖੇ, ਵਿਆਜ ਵੀ ਪਾ ਕੇ, ਉਹ ਪੱਤਾ 50 ਲੱਖ ਦਾ ਵੀ ਜੇਬ 'ਚ ਪੈਂਦਾ ਖੱਬੀ 'ਚ।
ਵਿਆਜ ਵੂਜ ਪਾ ਕੇ ਨਾ।
ਹਾਂ,
ਇਹ ਤਾਂ ਗੱਲ ਤੇਰੀ ਸਹੀ ਹੈ ਕੜਾਰੀਆ। ਕਿਹੜਾ ਏਰੀਆ ਆ ਗਿਆ ਹੁਣ ਇਹ?
ਆ ਮਿਸੀਸਾਗਾ ਦਾ ਏਰੀਆ ਆ ਗਿਆ।
ਠੀਕ ਆ। ਅੱਛਾ, ਇੱਥੇ ਆਪਾਂ ਕਿੱਥੇ ਕਿੱਥੇ ਜਾਣਾ ਹੁਣ?
ਆਪਾਂ ਪਲਾਜ਼ੇ 'ਚ,
ਅੱਛਾ, ਇਹ ਪਲਾਜ਼ੇ ਵੱਜਦੇ। ਪਲਾਜ਼ਾ ਕੀ ਹੁੰਦਾ ਪਹਿਲਾਂ ਮੈਨੂੰ ਐਂ ਦੱਸ ਵੀ। ਥਾਂ ਥਾਂ ਪਲਾਜ਼ੇ।
ਜਿੱਥੇ ਸਾਰੀਆਂ ਦੁਕਾਨਾਂ, 8-10 ਦੁਕਾਨਾਂ ਹੀ।
ਅੱਛਾ, ਜਿੱਥੇ ਦੁਕਾਨਾਂ ਇਕੱਠੀਆਂ।
ਹਾਂ, ਜਿੱਥੇ ਇਕੱਠੀਆਂ ਦੁਕਾਨਾਂ,
ਅੱਛਾ, 10-15 ਦੁਕਾਨਾਂ ਇਕੱਠੀਆਂ ਨੂੰ ਪਲਾਜ਼ਾ ਕਹਿੰਦੇ ਆ।
ਉਹਨੂੰ ਪਲਾਜ਼ਾ ਕਹਿ ਦਿੰਦੇ ਆ।
ਠੀਕ ਆ। ਤੇ ਇੱਕ ਡਾਊਨ ਟਾਊਨ ਬੜਾ ਕਹਿੰਦੇ ਨੇ ਆਪਣੇ, ਡਾਊਨ ਟਾਊਨ ਉਹ ਕੀ ਹੁੰਦਾ ਵੀ?
ਉਹ ਜਿਵੇਂ ਸ਼ਹਿਰ ਦਾ ਸੈਂਟਰ ਆ ਜਾਂਦਾ, ਉਹਨੂੰ ਡਾਊਨ ਟਾਊਨ ਕਹਿ ਦਿੰਦੇ।
ਹਾਂ, ਕਿਸੇ ਵੀ ਸ਼ਹਿਰ ਦਾ ਉਹ ਇੱਕ ਹੀ ਹੁੰਦਾ ਇੱਕ ਸ਼ਹਿਰ 'ਚ?
ਹਾਂ, ਇੱਕ ਜਿਵੇਂ, ਹਾਂ, ਇੱਕ ਸ਼ਹਿਰ 'ਚ ਇੱਕ ਹੀ ਹੁੰਦਾ ਮੇਨ।
ਉਹ ਮੇਨ ਹੁੰਦਾ ਹੈ।
ਹਾਂ,
ਠੀਕ ਆ। ਤੇ ਪਲਾਜ਼ੇ ਕਿੰਨੇ ਕੁ ਹੁੰਦੇ ਸ਼ਹਿਰ 'ਚ? ਵਾਧੂ ਹੁੰਦੇ ਇਹ?
ਪਲਾਜ਼ੇ ਵਾਧੂ,
ਠੀਕ ਆ, ਠੀਕ ਆ,
ਹਰੇਕ ਦੂਜੇ ਮੋੜ ਤੇ ਪਲਾਜ਼ਾ।
ਠੀਕ ਆ। ਚੱਲ ਠੀਕ ਆ ਫਿਰ, ਬਾਕੀ ਗੱਲਾਂ ਫੇਰ ਕਰਦੇ ਆ। ਤੇ ਮੈਚ ਮੂਚ ਜਿੱਦਣ ਤੇਰਾ ਹੋਇਆ ਉਦੋਂ ਵੀ ਆਪਾਂ ਕਰਾਂਗੇ ਗੱਲਾਂ ਬਾਤਾਂ।
ਹਾਂ, ਹਰਦੀਪ ਤਾਊ ਤੌਂਗੜ ਨਾਲ ਗੱਲ ਕਰਦੇ ਆ,
ਕਿਹੜੀ ਉਹ ਹਰਦੀਪ ਨਾਲ ਉਹਦੀ ਇੰਟਰਵਿਊ ਕਰਨੀ ਆ, ਪੋਡਕਾਸਟ ਕਰਨਾ ਯਾਰ ਨਾ।
ਉਹ ਖਿਡਾਰੀ ਨੂੰ ਕਰਦੇ ਆ ਤੋਂ।
ਕਿੰਨੇ ਕੁ ਟਰੈਕਟਰਾਂ ਦਾ ਜੇਤੂ ਆ ਉਹ ਇੰਡੀਆ ਤੋਂ?
ਉਹਨੇ 3 ਟਰੈਕਟਰ ਜਿੱਤੇ ਸੀ ਉਦੋਂ।
ਅੱਛਾ, 3।
ਹਾਂ,
ਤੇ ਬੋਲਟਾਂ ਦਾ ਕਿੰਨੇ ਕੁ ਦਾ ਜੇਤੂ ਆ?
7 ਬੋਲਟ ਆ ਉਹਦੇ।
7 ਬੋਲਟਾਂ। ਤੇ ਨੁਕਰੇ ਘੋੜੇ
ਨੁਕਰਾ ਘੋੜਾ ਉਹਨੇ ਇੱਕ ਜਿੱਤਿਆ ਸੀ ਮਾਣੂ ਕੇ ਗਿੱਲਾ ਤੋਂ।
LCDਆਂ ਤੇ ਟੈਲੀਵਿਜ਼ਨਾਂ ਦੀ ਕੋਈ ਗਿਣਤੀ ਨਹੀਂ? ਮੁੰਦਰੀਆਂ, ਸੋਨੇ ਦੀਆਂ ਮੁੰਦਰੀਆਂ, ਚੈਨੀਆਂ।
ਉਹਦਾ ਕਦੇ ਨਹੀਂ ਹਿਸਾਬ ਨਹੀਂ ਲਾਇਆ ਉਹਨੇ।
ਅੱਛਾ, ਉਹ ਹਿਸਾਬ ਨਹੀਂ ਲਾਇਆ ਕਦੇ ਸੋਨੇ ਦੀਆਂ ਮੁੰਦੀਆਂ ਕਿੰਨੀਆਂ ਤੇ ਚੈਨੀਆਂ ਕਿੰਨੀਆਂ।
ਹਾਂ, ਉਹਦਾ ਪਿੰਡ ਔਗੜਾ ਮੋਗੇ ਕੋਲੇ, ਹਜੇ ਵੀ ਖੜੇ 3 ਟਰੈਕਟਰ ਤਾਂ ਖੜੇ ਹਜੇ ਵੀ।
ਅੱਛਾ, ਔਗੜ। ਅੱਛਾ, ਟਰੈਕਟਰ ਨਹੀਂ ਵੇਚੇ।
ਨਹੀਂ, ਉਹ ਟਰੈਕਟਰ ਖੜਾਏ ਆ, ਉਹ ਆਪਣਾ ਬਣਾ ਕੇ ਨਾ ਸ਼ਟਰ ਉਹਦੇ ਵਿੱਚ ਕੀਤੇ ਹੋਏ ਆ, 3 ਬੋਲਟ ਖੜੇ।
ਹੂੰ, ਠੀਕ ਆ,
ਕਹਿੰਦਾ ਕਰਦਾ ਹੁੰਦਾ ਮੁੰਡਾ ਗੱਲ ਆ, ਹੈਗਾ ਆਪਣੇ ਨਾਲ ਵਾਹਵਾ ਪਿਆਰ ਉਹਦਾ।
ਠੀਕ ਆ, ਹਾਂ।
ਤੈਨੂੰ ਮਿਲਾਉਂਦੇ ਆ ਕਿਸੇ ਦਿਨ, ਕੱਢਦੇ ਟਾਈਮ।
ਹੂੰ। ਤੇ ਮੈਨੂੰ ਇਹ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੀ ਰਹਿ ਗਈ ਵੀ ਤੁਸੀਂ ਹੁਣ ਤੱਕ ਕਿੰਨੇ ਮੋਟਰਸਾਈਕਲ ਜਿੱਤੇ ਆ?
ਨਹੀਂ, ਆਪਾਂ ਨਹੀਂ ਲਾਇਆ ਕਦੇ ਹਿਸਾਬ, ਨਹੀਂ ਗਿਣਤੀ ਕਦੇ ਕੀਤੀ।
ਨਹੀਂ, ਮੋਟਰਸਾਈਕਲਾਂ ਦੀ ਕੋਈ ਗਿਣਤੀ ਨਹੀਂ, 100 ਤੋਂ ਟੱਪ ਕੇ ਮਤਲਬ ਕਹਿਣ ਦਾ ਇਹਦਾ ਹੈ। ਤੇ ਬੋਲਟ ਇਕੱਲੇ ਦੱਸ ਦਿੰਦੇ ਜੇ, ਬੋਲਟ ਕਿੰਨੇ ਜਿੱਤੇ ਆ?
ਹੈਗੇ ਆ ਬੋਲਟ ਮੈਨੂੰ ਲੱਗਦਾ ਹੈਗੇ ਸਾਡੇ ਆਪਣੇ ਹੈਗੇ 19 ਬੋਲਟ ਆ।
15-20 ਹੈਗੇ ਕਿ ਜ਼ਿਆਦੇ ਆ? 19 ਬੋਲਟਾਂ ਦਾ ਜੇਤੂ ਖਿਡਾਰੀ ਆ।
ਹਾਂ
ਤੇ ਸੱਜਰ ਸੂਈਆਂ ਝੋਟੀਆਂ ਵੀ ਜਿੱਤੀਆਂ ਮੈਂ ਸੁਣਿਆ ਤੁਸੀਂ,
ਹਾਂ, ਇੱਕ ਝੋਟੀ ਜਿੱਤੀ ਸੀ ਆਪਾਂ, ਉਹ ਇੱਧਰ ਦੁਆਬੇ 'ਚ ਸੀ।
ਨੀਲੀ ਰਾਵੀ ਦੀ ਕਿ ਮੋਹਰਾ ਦੀ ਸੀਗੀ?
ਉਹ ਮੋਹਰਾ ਨਸਲ ਦੀ ਸੀ।
ਮੋਹਰਾ ਨਸਲ ਦੀ ਝੋਟੀ ਜਿੱਤੀ ਆ। ਤੇ ਉਹ ਹੈਗੀ ਆ ਘਰੇ? ਦੁੱਧ ਕਿੰਨਾ ਉਹਦਾ?
ਹੈਂ?
ਦੁੱਧ ਕਿੰਨਾ, 18 ਕਿੱਲੋ ਕੇ?
ਨਹੀਂ ਨਹੀਂ, ਉਹ ਕਰਤੀ, ਸੀਲ ਕਰਤੀ ਸੀ ਆਪਾਂ।
ਸੇਲ ਕਰਤੀ ਸੀ, ਰੱਖਣੀ ਸੀ ਯਾਰ।
ਹਾਂ,
18-20 ਕਿਲੋ ਦੁੱਧ ਤਾਂ ਮਾਰਨਾ ਉਹ।
ਉਹ ਮੱਜੂ ਕੇ ਲਾਈਨ ਦੀ ਸੀ, ਉਹ ਕਾਲੇ ਕਾਟੇ ਦਾ ਬੱਚਾ ਨਹੀਂ, ਉਹ ਮੱਜੂ ਕੇ ਲਾਈਨ ਵਾਲਾ ਉਹ।
ਉਹਦਾ ਘੋੜੇ ਆ, ਘੋੜਾ ਵੀ ਜਿੱਤਿਆ?
ਨਹੀਂ ਨਹੀਂ, ਦੂਜਾ ਉਹ ਆਪਣਾ ਝੋਟਾ ਜਿਹੜਾ ਕਾਲੇ ਕਾਟੇ ਦਾ ਬੱਚਾ, ਮੱਜੂ ਕੇ ਲਾਈਨ।
ਹਾਂ, ਅੱਛਾ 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 ਅੱਛਾ। ਉਹਦਾ ਮੈਨੂੰ ਇੰਨਾ ਨਾਂ ਨੂੰ ਨਹੀਂ ਮੈਨੂੰ ਪਤਾ ਫਿਰ, ਇੰਨੀ ਜਾਣਕਾਰੀ ਕਾਣੇ ਕਾਂਟੇ ਕੂਟਿਆਂ ਦੀ। ਮੈਨੂੰ ਤਾਂ ਦੇਸੀ ਜਿਹਾ ਕੰਮ ਪਤਾ ਵੀ ਨੀਲੀ ਰਾਵੀ ਤੇ ਮੋਹਰਾ।
ਚੱਲ ਖਿਡਾਰੀਆਂ, ਮਿਲਦੇ ਹਾਂ ਆਪਾਂ।
ਠੀਕ ਆ, okay okay Okay.
okay.